ਕੀ ਹੋਇਆ, ਘਰ ਵਾਲੀ ਕਿੱਥੇ ਗਏ ਨੇ?
ਘਰ ਦੇ ਰਿਲੇਸ਼ਨ ਵਿੱਚ ਸੀਗੇ, ਉੱਧਰ ਹੀ ਚਲ ਗਏ। ਮੇਰੀ ਮੁੰਡੇ ਨੇ ਇੱਕ ਦਿਨ ਲੜਾਈ ਹੋਈ ਆ ਤੇ ਉਹੀ ਚੱਕਰ ਦੇ ਵਿੱਚ ਕਿ ਤੂੰ ਉਹਨਾਂ ਨਾਲ ਲੜਿਆ ਕਿਉਂ ਆ, ਬਸ ਉਦੋਂ ਦੇ ਬਾਅਦ ਚੋਂ ਆਏ ਹੀ ਨਹੀਂ। ਬੱਸੇ ਬਹਿ ਕੇ ਆ ਰਹੇ ਸੀ, ਮੇਰੇ ਮੁੰਡੇ ਨੇ ਮੈਨੂੰ ਦੱਸਿਆ ਕਿ ਪਾਪਾ ਇੱਦਾਂ ਇੱਦਾਂ ਕਰਕੇ ਨਾ ਚਾਚਾ ਮਿਲਿਆ ਸੀ।
ਹੌਲੀ ਹੌਲੀ ਮੰਨ।
ਮੈਂ ਕਿਹਾ ਕੋਈ ਨਹੀਂ, ਮੈਨੂੰ ਦੱਸਦੀ ਕਿਹੜਾ ਚਾਚਾ। ਜਦੋਂ ਮੁੰਡਾ ਗਲੀ 'ਚ ਆਇਆ, ਮੈਨੂੰ ਇਹਨੇ ਦੱਸਿਆ ਆਹੀ ਚਾਚਾ। ਮੈਂ ਉਹਨੂੰ ਪੁੱਛਿਆ, ਕਹਿੰਦਾ ਇੱਦਾਂ ਦਾ ਕੋਈ ਰਿਲੇਸ਼ਨ ਨਹੀਂ ਹੈਗਾ ਸਾਡਾ। ਮੈਂ ਕਿਹਾ ਕੋਈ ਨਹੀਂ। ਬਾਅਦ 'ਚ ਉਸ ਤੋਂ ਬਾਅਦ ਮੈਂ ਫੋਨ ਆਪਣੀ ਘਰ ਦੀ ਦਾ ਹੈਂਗ ਕਰਤਾ ਤੇ ਮੇਰੇ ਤੋਂ ਵੀਡੀਓ ਆ ਗਈਆਂ। ਉਸ ਤੋਂ ਬਾਅਦ ਫਿਰ ਮੈਨੂੰ ਆਹ ਵੀਡੀਓ ਮਿਲੀਆਂ। ਬਸ ਇਹੀ ਫੋਨ ਇੱਕ ਦੂਜੇ ਨੂੰ ਕਰਦੇ ਸੀਗੇ।
ਕਿਹਨੂੰ ਫੋਨ ਕਰਦਾ?
ਉਹ ਮੁੰਡੇ ਨੂੰ, ਕਾਕੇ ਨੂੰ ਫੋਨ ਕਰਦੇ ਸੀਗੇ। ਮੈਂ
ਕਾਕਾ ਕੌਣ ਹੈ ਜੀ?
ਓਏ ਤੂੰ ਕਾਕੇ ਦਾ ਨਾਂ ਨਾ ਲੈ ਮੋਨੂ, ਮੈਂ ਤੈਨੂੰ ਪਾੜ ਦੇਣਾ ਪਿੱਛੋਂ ਆ ਕੇ ਜੇ ਤੂੰ ਕਾਕੇ ਦਾ ਨਾਂ ਲੈ ਲਿਆ।
ਤੂੰ ਆ ਜਾ ਭਰਾਵਾ, ਫਿਰ ਕੋਈ
ਮੇਰੀ ਗੱਲ ਸੁਣ ਮੋਨੂ, ਉਸ ਬੰਦੇ ਨਾਲ ਜੇ ਮੈਂ ਨਹੀਂ ਲੈ ਗਈ, ਮੈਂ ਸ਼ਰੇਆਮ ਹੋ ਜੂਗੀ। ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦਾ, ਇੰਨਾ ਸੋਚ ਲੈ ਤੂੰ ਹੁਣ। ਜੇ ਤੂੰ ਸੱਚਾ ਨਾ, ਬਸ ਤੂੰ ਮੈਨੂੰ ਛੱਡ ਦੇ, ਪਰ ਮੈਂ ਤੇਰੇ ਕੋਲ ਹੁਣ ਕਦੇ ਜ਼ਿੰਦਗੀ ਚ ਨਹੀਂ ਆਣੇ। ਪਰ ਹੁਣ ਮੇਰਾ ਇੰਨਾ ਕੁ ਹੋ ਗਿਆ ਨਾ ਕਿ ਮਨ ਇੰਨਾ ਕੁ ਉੱਠ ਗਿਆ ਨਾ।
ਤੂੰ ਭਰਾਵਾ ਮੈਂ ਘਰ ਵਸਾਉਣਾ ਆਪਣਾ, ਘਰੇ ਆ ਜਾ। ਨਿਆਣੇ ਦੇਖ ਆਪਣੇ, ਠੀਕ ਆ ਨਾ? ਪਾਗਲਾਂ ਵਾਲੀਆਂ ਗੱਲਾਂ ਨਾ ਕਰ, ਆਪਣੇ ਘਰੇ ਆ ਜਾ ਬਸ।
ਮੈਂ ਨਹੀਂ ਆਣਾ ਘਰ ਤੇਰੇ ਘਰ ਤਾਂ ਮੈਂ ਨਾ ਮੇਰੀ ਜੁੱਤੀ ਵੀ ਨਹੀਂ ਕਦੀ ਆਊਗੀ ਤੇਰੇ ਘਰ ਚ।
ਮੈਮ ਰੂਬੀ ਜੀ, ਇਹ ਤੁਹਾਡੇ ਬੱਚੇ ਕਹਿ ਰਹੇ ਵੀ ਪਾਪਾ ਤੁਹਾਨੂੰ ਨਹੀਂ ਕੁੱਟਦੇ ਸੀ।
ਭਾਜੀ ਮੇਰੀ ਗੱਲ ਸੁਣੋ, ਇਹ ਬੱਚੇ ਨਾ, ਇਹ ਬੱਚਿਆਂ ਨੂੰ ਸਿਖਾਤਾ, ਇਹ ਬੱਚੇ ਮੈਨੂੰ ਕਹਿੰਦੇ ਸੀ ਮੰਮਾ ਤੂੰ ਘਰੋਂ ਨਿਕਲ ਸਕਦੀ ਆ ਵੀ ਪਾਪਾ ਤੈਨੂੰ ਇੰਨਾ ਪਰੇਸ਼ਾਨ ਕਰਦਾ। ਅੱਜ ਇਹ ਬੱਚੇ ਸਿਖਾਏ ਹੋਏ ਨੇ, ਡਰਾਏ ਹੋਏ, ਉਹ ਡਰਦੇ ਆ ਬੱਚੇ ਮੇਰੇ।
ਦੱਸ ਬੇਟਾ, ਸਹੀ
ਜੇ ਮੈਂ ਬੱਚੇ ਹੁਣ
ਪਰ ਰੂਬੀ ਜੀ, ਤੁਹਾਡੇ ਦੋਨਾਂ ਦੇ ਕਲਾਕਾਰੀ 'ਚ ਤੁਹਾਡੇ ਦੋ ਮਾਸੂਮ ਬੱਚੇ, ਤੁਹਾਡੀ ਇੱਕ ਬੇਟੀ ਹੈ ਜਿਹੜੀ ਕਿ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਣ ਵਾਲੀ ਹੈ, ਇੱਕ ਛੋਟਾ ਬੇਟਾ ਹੈ।
ਇਹ ਪਿਓ ਨੂੰ ਸੋਚਣਾ ਚਾਹੀਦਾ ਸੀ ਭਾਜੀ, ਮੈਨੂੰ ਸੋਚਣਾ ਚਾਹੀਦਾ। ਮੇਰੀ ਗੱਲ ਸੁਣੋ, ਹੁਣ ਮੈਂ ਤਾਂ ਸਾਰਾ ਕੁਝ ਸੱਚ ਬਕਣਾ। ਜਨਾਨੀ ਤੋਂ ਲੈ ਕੇ ਬੰਦਿਆਂ ਤੱਕ ਇਹਨਾਂ ਦੇ ਘਰ ਸ਼ਰਾਬਾਂ ਚੱਲਦੀਆਂ ਪਈਆਂ ਆ। ਮਾਂ ਇਹਨਾਂ ਦੀ ਪੀਂਦੀ, ਜਰਦੇ ਦੀ ਮਾਂ ਲੱਗਦੀ ਆ। ਦੱਸੋ ਉਹ ਜਨਾਨੀ ਹੈ ਕਿ ਬੰਦਾ ਏ?
ਪ੍ਰਾਈਮ ਤੋਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਕੱਲ੍ਹ ਜੇ ਗੱਲ ਕਰੀਏ ਤਾਂ ਨਜਾਇਜ਼ ਰਿਸ਼ਤੇ ਕਿਤੇ ਨਾ ਕਿਤੇ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਆ, ਜਾਂ ਉਹਨੂੰ ਕਹੋ ਘਰ ਦੇ ਕਲਾ ਕਲੇਸ਼ ਕਹਿ ਲਓ, ਜਾਂ ਫਿਰ ਮਹਿੰਗਾਈ ਕਹਿ ਲਓ, ਜਾਂ ਫਿਰ ਅੱਜ ਕੱਲ੍ਹ ਵੈਸਟਰਨ ਕਲਚਰ ਸਾਡੇ ਵਿੱਚ ਵੜਦਾ ਜਾਂਦਾ ਉਹ ਕਹਿ ਲਓ। ਇੱਕ ਘਰ ਦੇ ਵਿੱਚ ਬੈਠੇ ਇੱਕ ਫੋਟੋ, ਇੱਕ ਬੰਦਾ ਬੈਠਾ ਨਾਲ ਉਹਦੇ ਫੋਟੋ, ਇੱਕ ਬੇਟੀ ਛੋਟੀ ਜਿਹੀ, ਨਾਲ ਇੱਕ ਬੇਟਾ ਆ, 10 ਸਾਲ ਦੀ ਬੇਟੀ ਹੈ ਤੇ 5-4 ਸਾਲ ਦਾ ਬੇਟਾ ਆ, ਤੇ ਮਾਂ ਸ਼ਾਇਦ ਇਸ ਕਲਚਰ, ਵੈਸਟਰਨ ਕਲਚਰ ਜਾਂ ਫਿਰ ਨਵੀਂ ਦੁਨੀਆ ਦਾ ਸ਼ਿਕਾਰ ਹੋ ਚੁੱਕੀ ਹੈ, ਕਿਤੇ ਆਪਣੇ ਦੋਸਤ ਮਿੱਤਰ ਦੇ ਨਾਲ ਜਾ ਚੁੱਕੀ ਹੈ। ਪਰ ਛੋਟੇ ਬੱਚਿਆਂ ਦਾ ਕੋਈ ਕਸੂਰ ਨਹੀਂ, ਛੋਟੇ ਬੱਚੇ ਆਪਣੀ ਮਾਂ ਨੂੰ ਉਡੀਕ ਰਹੇ। ਇੱਕ ਸ਼ਖਸ ਆਪਣੀ ਘਰ ਵਾਲੀ ਨੂੰ ਮਿੰਨਤਾਂ ਕਰਦਾ ਆ ਵਾਪਸ ਆਉਣ ਦੀਆਂ, ਪਰ ਸਭ ਤੋਂ ਵੱਡੀ ਗੱਲ ਆ ਕਿ ਇਸ ਟਾਈਮ ਜਿਹੜਾ ਕਿ ਇਹ ਘਰ ਰੁਲ ਗਿਆ, ਦੋ ਬੱਚੇ ਛੱਡ ਕੇ ਇੱਕ ਮਾਂ ਕਿਤੇ ਚਲੀ ਜਾਂਦੀ ਆ ਤੇ ਇੱਕ ਆਦਮੀ ਦਰ ਬਦਰ ਧੱਕੇ ਖਾ ਰਿਹਾ ਇਸ ਟਾਈਮ। ਕੀ ਨਾਮ ਆ ਤੁਹਾਡਾ?
ਮੋਨੂ ਬਾਈ।
ਕਿੰਨੀ ਉਮਰ ਤੁਹਾਡੀ?
30 ਸਾਲ ਦੀ ਬਈ।
ਵਿਆਹ ਕਰਾਏ ਨੂੰ ਕਿੰਨੇ ਸਾਲ ਹੋ ਗਏ?
12 ਸਾਲ।
ਬੱਚੇ ਕਿੰਨੇ ਕਿੰਨੇ ਸਾਲ ਦੇ?
ਗੁੜੀਆ ਹੈਗੀ 12 ਸਾਲ ਦੀ ਅਤੇ ਮੁੰਡਾ 6 ਸਾਲ ਦਾ।
ਅੱਛਾ, 6 ਸਾਲ ਦਾ। ਕੀ ਹੋਇਆ, ਘਰ ਵਾਲੀ ਕਿੱਥੇ ਗਏ ਨੇ?
ਘਰ ਦੇ ਰਿਲੇਸ਼ਨ ਵਿੱਚ ਸੀਗੇ, ਉੱਧਰ ਹੀ ਚਲੇ ਗਏ। ਮੇਰੀ ਮੁੰਡੇ ਨੇ ਇੱਕ ਦਿਨ ਲੜਾਈ ਹੋਈ ਆ ਅਤੇ ਉਹੀ ਚੱਕਰ ਦੇ ਵਿੱਚ ਕਿ ਤੂੰ ਉਹਨਾਂ ਨਾਲ ਲੜਿਆ ਕਿਉਂ ਆ, ਬਸ ਉਦੋਂ ਦੇ ਬਾਅਦ 'ਚੋਂ ਆਏ ਹੀ ਨਹੀਂ ਗੇ।
ਜੀ। ਅੱਛਾ, ਜੇ ਜਿਸ ਸ਼ਖਸ ਨਾਲ ਰਿਲੇਸ਼ਨ ਉਹ ਜਾਣਦੇ ਤੁਸੀਂ?
ਹਾਂਜੀ।
ਕੀ ਨਾਮ ਆ?
ਕਾਕਾ।
ਕੀ ਤੁਹਾਡੇ ਕੋਲ ਕਿਹੜੇ ਇੱਦਾਂ ਦੇ ਪ੍ਰੂਫ ਆ ਵੀ ਉਸ ਬੰਦੇ ਨੇ ਕਾਕੇ ਨਾਲ ਰਿਲੇਸ਼ਨ ਆ ਤੁਹਾਡੀ ਵਾਈਫ ਦੇ? ਤੁਸੀਂ ਇਹ ਕਿਹੜੇ ਠੋਸ ਪ੍ਰੂਫ ਨਾਲ ਕਹਿ ਸਕਦੇ ਹੋ?
ਪ੍ਰੂਫ ਹੈਗੇ ਬਾਈ, ਆ ਵੀਡੀਓ ਸਾਰੀਆਂ ਮੇਰੇ ਕੋਲ ਪਈਆਂ ਹੋਈਆਂ।
ਹਾਂ।
ਹਾਂਜੀ।
ਸੋ ਇਹ ਵੀਡੀਓ ਇਹਨਾਂ ਦੇ ਹੱਥ 'ਚ ਫੋਨ 'ਚ ਦਿਖਾਉਂਦੇ ਆ, ਇਧਰ ਕੈਮਰਾਮੈਨ ਨੂੰ ਤੁਹਾਨੂੰ ਦਿਖਾ ਰਹੇ ਆ। ਸੋ ਆਹ ਵੀਡੀਓ, ਸੋ ਇਹਦੇ ਵੀ ਵੀਡੀਓ ਕਾਲਿੰਗ ਕਰਦੇ ਜਿਵੇਂ ਇੱਕ ਵੀਡੀਓ ਵੀ ਦਿਖਾਇਓ ਯਾਰ। ਸੋ ਆਹ ਹੋਰ ਕਰਿਓ ਅੱਗੇ, ਵੀਡੀਓ ਕਾਲਿੰਗ ਕਿੱਥੇ ਹੋ ਰਹੀ ਹੈ ਜਿਹੜੇ ਵੀਡੀਓ ਕਾਲਿੰਗ ਵਾਲੇ? ਸੋ ਇਹ ਜਿਹੜੀਆਂ ਇੱਕ ਇਹਨਾਂ ਕੋਲ ਵੀਡੀਓ ਨੇ ਜਿਹਦੇ ਵਿੱਚ ਵੀਡੀਓ ਕਾਲਿੰਗ ਦੇ ਉੱਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਸ਼ਖਸ ਦੀ ਫੋਟੋ ਆ ਤੇ ਥੱਲੇ ਵੀਡੀਓ ਕਾਲਿੰਗ ਚੱਲਦੀ ਪਈ ਆ। ਆਹ ਵੀਡੀਓ ਕਾਲਿੰਗ ਦੇ ਉੱਤੇ ਛੋਟਾ ਪੋਸਟ ਚੱਲਦਾ ਪਿਆ। ਇਹ ਕੌਣ ਆ ਸ਼ਖਸ, ਤੁਹਾਨੂੰ ਕਿੱਦਾਂ ਜਾਣਦਾ ਤੇ ਤੁਹਾਡੀ ਵਾਈਫ ਨੂੰ ਕਿੱਦਾਂ ਇਹ ਜਾਣਦਾ?
ਇਹ ਭਾਈ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਇਹਨਾਂ ਦੀ ਗੱਲ ਦਾ। ਇਹ ਇੱਕ ਦਿਨ ਗਏ ਆ, ਮੇਰੇ ਮਾਸੀ ਸੱਸ ਦੇ ਘਰੇ ਜਾਣਾ ਸੀ ਇਹਨਾਂ ਨੇ ਅਤੇ ਅਸੀਂ ਇਹਨਾਂ ਨੂੰ ਭੇਜਿਆ ਜੀ। ਆਉਣ ਲੱਗੇ ਬੱਸੇ ਬਹਿ ਕੇ ਆ ਰਹੇ ਸੀ, ਮੇਰੇ ਮੁੰਡੇ ਨੇ ਮੈਨੂੰ ਦੱਸਿਆ ਕਿ ਪਾਪਾ ਇੱਦਾਂ ਇੱਦਾਂ ਕਰਕੇ ਨਾ ਚਾਚਾ ਮਿਲਿਆ ਸੀ।
ਹੌਲੀ ਹੌਲੀ ਮੰਨ।
ਮੈਂ ਕਿਹਾ ਕੋਈ ਨਹੀਂ, ਮੈਨੂੰ ਦੱਸਦੀ ਕਿਹੜਾ ਚਾਚਾ। ਜਦੋਂ ਮੁੰਡਾ ਗਲੀ 'ਚ ਆਇਆ, ਮੈਨੂੰ ਇਹਨੇ ਦੱਸਿਆ ਆਹੀ ਚਾਚਾ। ਮੈਂ ਉਹਨੂੰ ਪੁੱਛਿਆ, ਕਹਿੰਦਾ ਇੱਦਾਂ ਦਾ ਕੋਈ ਰਿਲੇਸ਼ਨ ਨਹੀਂ ਹੈਗਾ ਸਾਡਾ। ਮੈਂ ਕਿਹਾ ਕੋਈ ਨਹੀਂ। ਬਾਅਦ 'ਚ ਉਹ ਤੋਂ ਬਾਅਦ ਮੈਂ ਫੋਨ ਆਪਣੀ ਘਰ ਦੀ ਦਾ ਹੈਂਗ ਕਰਤਾ ਅਤੇ ਮੇਰੇ ਤੋਂ ਵੀਡੀਓ ਆ ਗਈਆਂ। ਉਹ ਤੋਂ ਬਾਅਦ ਫਿਰ ਮੈਨੂੰ ਆਹ ਵੀਡੀਓ ਮਿਲੀਆਂ।
ਅੱਛਾ, ਤੁਸੀਂ ਜਾਣੀ ਉਹਨਾਂ ਦੇ ਫੋਨ 'ਤੇ ਬਾਰਕੋਡ ਆਪਣਾ ਸਕੈਨ ਕਰ ਲਿਆ WhatsApp ਦਾ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਵੀਡੀਓ ਸਾਰੀਆਂ ਤੁਹਾਡੇ ਕੋਲ ਆ ਗਈਆਂ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਬਾਈ, ਹਾਂਜੀ।
ਨਿਰੰਤਰ ਗੱਲ ਹੁੰਦੀ ਸੀ, ਘਰੇ ਵੀ ਆਉਂਦਾ ਸੀ?
ਘਰੇ ਵੀ ਆਉਂਦਾ ਸੀ, ਪਰ ਜਦੋਂ ਅਸੀਂ ਸਾਰੇ ਕੰਮ 'ਤੇ ਚਲ ਜਾਂਦੇ ਸੀ, ਇਹ ਆਪ ਬੁਲਾਉਂਦੇ ਹੁੰਦੇ ਸੀ। ਹੁਣ ਕੋਈ ਬਾਹਰਲਾ ਬੰਦਾ ਉੱਦਾਂ ਆ ਨਹੀਂ ਸਕਦਾ ਸਾਡੇ ਘਰੇ, ਅਤੇ ਜੇ ਆਪਾਂ ਕਿਸੇ ਨੂੰ ਬੁਲਾਵਾਂਗੇ ਫੇਰ ਹੀ ਆਊਗਾ।
ਠੀਕ।
ਸਾਰਾ ਕੁਛ ਇਹਨਾਂ ਦੀ ਮਰਜ਼ੀ ਨਾਲ ਹੀ ਹੋਇਆ। ਹੁਣ ਵੀ ਇਹ ਮਰਜ਼ੀ ਕਰ ਰਹੇ ਆ। ਮੈਂ ਤਾਂ ਇਹੀ ਕਹਿ ਰਿਹਾ ਕਿ ਨਹੀਂ, ਆਪਣੇ ਘਰੇ ਆਓ, ਆਪਣੇ ਨਿਆਣੇ 'ਚ ਆਓ।
ਪਰ ਤੁਹਾਡੀ ਵਾਈਫ ਤੁਹਾਡੇ 'ਤੇ ਇਲਜ਼ਾਮ ਲਾ ਰਹੀ ਵੀ ਤੁਸੀਂ ਉਹਨੂੰ ਰੂਡਲੀ ਬੋਲਦੇ ਹੋ, ਮਾਰਦੇ ਹੋ, ਕੁੱਟਦੇ ਹੋ ਸ਼ਰਾਬ ਪੀ ਕੇ।
ਨਹੀਂ ਭਾਈ, ਸ਼ਰਾਬ ਤਾਂ ਮੈਂ ਪੀਂਦਾ ਹੀ ਨਹੀਂ, ਪਾਪਾ ਉਹਨਾਂ ਨੂੰ ਪਤਾ ਹੀ ਆ। ਹੁਣ ਜਦੋਂ ਟੈਨਸ਼ਨ ਪੈ ਗਈ, ਇੱਕ ਅੱਧਾ ਪੈਗ ਲਾ ਲੈਂਦੇ ਹਾਂ, ਕੋਈ ਚੱਕਰ ਨਹੀਂ। ਪਤਾ ਕਿੱਦਾਂ ਸਾਰੀ ਦਿਹਾੜੀ ਕੰਮ ਕਰਦੇ, ਸਾਡਾ ਕੰਮ ਵੀ ਖੋਹ ਵਾਲਾ। ਸਾਨੂੰ ਤਾਂ ਬਾਊ ਲੋਕ ਆਪ ਕਹਿੰਦੇ ਆ ਕਿ ਇੱਕ ਅੱਧਾ ਪੈਗ ਲਾ ਲਿਆ ਕਰੋ ਜਾਂ ਗੁੜ ਖਾ ਲਿਆ ਕਰੋ।
ਅੱਛਾ ਅੱਛਾ, ਤੇ ਹੁਣ ਪਰਿਵਾਰ ਦੇ ਵਿੱਚ ਬੱਚੇ ਤੁਹਾਡੇ ਕੋਲ ਆ ਤੇ ਵਾਈਫ?
ਹਾਂਜੀ। ਬੱਚੇ ਮੇਰੇ ਕੋਲ ਆ ਭਾਈ। ਚਿਰਾਗ।
ਵਾਈਫ?
ਘਰ ਦੇ ਉਹ ਨਹੀਂ ਹੈਗੇ, ਉਹਨਾਂ ਤੋਂ ਕਹਿੰਦੇ ਕਿਸੇ ਸਹੇਲੀ ਕੋਲ ਲੈ ਰਹੇ ਆ, ਮੈਨੂੰ ਇੰਨਾ ਪਤਾ ਉਹ ਹੈ ਉੱਥੇ ਹੀ ਆ।
ਅੱਛਾ, ਆਪਣੇ ਯਾਨੀ ਕਿ ਜਾਣਕਾਰ ਬੰਦੇ ਕੋਈ ਹੈ।
ਹਾਂਜੀ ਹਾਂਜੀ।
ਸੋ ਆਹ ਛੋਟਾ ਜਿਹਾ ਬੱਚਾ ਇੱਕ 5-6 ਸਾਲ ਦਾ ਤੇ ਇੱਕ 12 ਸਾਲ ਦੀ ਕੁੜੀ ਹੈ, ਪਰ ਜਿਹੜੀ ਇਹਨਾਂ ਦੀ ਵਾਈਫ ਆ ਉਹ ਇਹ ਰਿਲੇਸ਼ਨ ਕਿਸੇ ਕੋਲ ਰਹਿ ਰਹੇ ਨੇ। ਉਹ ਇਹਨਾਂ ਦਾ ਕਹਿਣਾ, ਸਾਡਾ ਕਹਿਣਾ ਨਹੀਂ, ਪਰ ਕੁਛ ਵੀ ਗੱਲ ਹੈ, ਇੱਕ ਪਰਿਵਾਰ ਜਿਹੜਾ ਰੁਲ ਗਿਆ ਆ। ਇੱਕ ਪਰਲੇ ਪਾਸੇ ਮਾਂ ਖੜੀ ਜੋ ਆਪਣੇ ਮੁੰਡੇ ਦਾ ਮੂੰਹ ਦੇਖ ਕੇ ਮਾਯੂਸ ਬੈਠੀ ਆ, ਰੋਣ ਵਾਲਾ ਮੂੰਹ ਹੋਇਆ ਆ। ਆਪਣੇ ਬੱਚੇ ਦੇ ਵੀ ਆਪਣੇ ਚਾਈ ਚਾਈ ਲਿਆਂਦੀ ਨੂੰਹ ਨੂੰ ਵੀ ਦੇਖ ਰਹੀ ਹੈ ਵੀ ਅੱਜ ਉਹ ਘਰ ਨਹੀਂ, ਉਹਦੇ ਬੱਚੇ ਇੱਥੇ ਨੇ। ਤੁਹਾਡੇ ਤੇ ਵੀ ਇਲਜ਼ਾਮ ਲੱਗੇ, ਕਹਿੰਦੇ ਤੁਸੀਂ ਦਾਰੂ ਪੀਂਦੇ, ਜਰਦਾ ਜੁਰਦਾ ਖਾਂਦੇ।
ਇਹ ਸਭ ਝੂਠਾ ਕਹਿੰਦੇ ਜੀ। ਇਹ ਕਿਸੇ ਨੇ ਵੇਖਿਆ ਹੋਵੇ ਸਾਡੀ ਗਲੀ 'ਚ ਪੁੱਛ ਲਓ ਤੁਸੀਂ ਵੀ ਜੇ ਮੈਂ ਇੱਦਾਂ ਦਾ ਕਦੀ ਉਹਨੂੰ ਮਾੜਾ ਚੰਗਾ ਆਵੇ। ਮੇਰੇ ਦੰਦੀ ਵੀ ਵੱਢੀ ਇਹਨਾਂ ਨੂੰ। ਮੈਂ ਲੜਦੇ ਸੀਗੇ, ਫੋਨ ਆਉਂਦੇ ਸੀਗੇ ਤੇ ਇਹ ਲੜਦਾ ਸੀ, ਫੋਨ ਨਹੀਂ ਸੀ ਦੇਖਣ ਦਿੰਦੀ।
ਅੱਜ ਅੱਖਾਂ ਭਰੀਆਂ ਹੋਈਆਂ ਆ, ਪਹਿਲਾਂ ਹੀ ਵਹੁਟੀ ਨੂੰ ਥੋੜ੍ਹਾ ਜਿਹਾ ਸਮਝਾ ਲੈਂਦੇ।
ਸਮਝਦੀ ਨਹੀਂ ਸੀ, ਸਾਡੇ ਆਖੇ ਨਹੀਂ ਸੀ ਲੱਗਦੀ, ਬਸ ਬਾਹਰ ਬੈਠੀ ਰਹਿਣਾ, ਫੋਨ ਕੰਨ ਨਾਲ ਲਾਈ ਰੱਖਣਾ, ਸਾਨੂੰ ਕਹਿਣ ਨਹੀਂ ਦਿੰਦੀ ਕੁਛ।
ਸੋ ਹੁਣ ਕੀ ਬਾਕੀ ਜੇ ਹੁਣ ਜੇ ਤੁਸੀਂ ਉਹਨਾਂ ਨੂੰ ਕੋਈ ਕਿਹਾ ਵੀ ਘਰੇ ਆਉਣ ਲਈ, ਕਿੱਥੇ ਗੱਲ ਚੱਲਦੀ, ਥਾਣੇ ਕੋਈ ਕੰਪਲੇਂਟ ਦਿੱਤੀ ਹੈ?
ਥਾਣੇ ਰਿਪੋਰਟ ਦਿੱਤੀ ਹੋਈ ਸੀਗੀ ਅਤੇ ਇਹ ਤਾਂ ਕਹਿੰਦੇ ਪਏ ਆ ਕਿ ਕਹਿੰਦੇ ਅਸੀਂ ਤਲਾਕ ਲੈਣਾ, ਇੱਕੋ ਹੀ ਗੱਲ ਅੜੀ ਹੋਈ ਆ। ਉਹ ਵੀ ਉਹਨਾਂ ਦੇ ਮਗਰ ਲੱਗੇ ਹੋਏ ਆ, ਤਾਂ ਹੀ ਕਹਿ ਰਹੇ ਤਲਾਕ ਲੈਣਾ, ਨਹੀਂ ਤੇ ਨਿੱਕੇ ਨਿੱਕੇ ਨਿਆਣੇ ਕਿਹੜੀ ਮਾਂ ਛੱਡਦੀ ਹੁੰਦੀ ਆ ਆਪਣੇ।
ਇੱਥੋਂ ਬਹਾਨਾ ਲਾ ਕੇ ਗਈ, ਮੈਂ ਸੂਟ ਸਵਾਉਣ ਗਈ ਐ, ਸੂਟ ਸਵਾਉਣ ਚੱਲੀ ਮੰਮੀ।
ਜੀ।
ਇੱਥੋਂ ਬਹਾਨਾ ਲਾ ਕੇ ਗਈ ਆ ਵੀ ਮੈਂ ਸੂਟ ਸਵਾਉਣ ਚੱਲੀ ਆ। 4 ਵਜੇ ਦੀ ਗਈ, ਮੁੜ ਕੇ ਮੈਂ 6 ਵਜੇ ਤੱਕ ਉਡੀਕਦੀ ਰਹੀ, ਆਈ ਨਹੀਂ।
ਸੋ ਅੱਜ ਇੱਕ ਘਰ ਦੇ ਵਿੱਚ ਜਿੱਦਾਂ ਕਿ ਕੀ ਹੋਇਆ ਜਦੋਂ ਇਹਨਾਂ ਨੇ ਵੀਡੀਓ ਕਾਲਿੰਗ, ਇਹਨਾਂ ਨੇ ਵੈਸੇ ਵੋਇਸ ਕਾਲਿੰਗ ਲਾਈ ਇੰਸਟਾਗ੍ਰਾਮ ਤੇ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਹੈਲੋ,
ਹੈਲੋ।
ਕੀ ਹਾਲ ਹੈ ਜੀ?
ਹਾਂਜੀ, ਠੀਕ ਹੈ ਜੀ।
ਮੈਂ ਇਹਨਾਂ ਦੇ ਦੋਸਤ ਬੋਲਦਾ ਜੀ।
ਹਾਂਜੀ ਹਾਂਜੀ, ਬੋਲੋ।
ਮੈਂ ਕੀ ਗੱਲ ਹੈ ਕਿ ਤੁਸੀਂ ਆਪ ਰਿਸ਼ਤਾ ਖਤਮ ਕਰ ਰਹੇ ਹੋ, ਕੀ ਪ੍ਰੋਬਲਮ ਕੀ ਆ ਰਹੀ ਤੁਹਾਡੇ ਰਿਸ਼ਤੇ ਵਿੱਚ?
ਤੁਸੀਂ ਕੌਣ ਬੋਲਦੇ ਪਏ ਹੋ?
ਮੈਂ ਮਨੋਜ ਹੀਰਾ ਬੋਲਦਾ ਜੀ।
ਮਨੋਜ, ਕਿੱਥੋਂ ਬੋਲਦੇ ਵੀਰੇ?
ਮੈਂ ਪੱਤਰਕਾਰ ਵੀ ਹਾਂ ਜੀ, ਇਹਨਾਂ ਦਾ ਦੋਸਤ ਵੀ ਹੈ, ਭਾਈ ਸਾਹਿਬ ਲੈ ਕੇ ਆਏ ਇੱਕ ਨਾਲ। ਤੇ ਮੈਂ ਇਹ ਜਾਣਨਾ ਚਾਹੁੰਦਾ ਵੀ ਕੀ ਗੱਲ ਹੋ ਗਈ, ਰਿਸ਼ਤਾ ਖਤਮ ਹੋ ਰਿਹਾ ਤੁਹਾਡਾ?
ਬਸ ਭਾਜੀ, ਮੇਰਾ ਰਿਸ਼ਤਾ ਇਸ ਲਈ ਖਤਮ ਹੋ ਗਿਆ ਆ ਕਿ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਬਹੁਤ ਕੀਤੀ, ਮੇਰੀ ਬਦਨਾਮੀ ਬੜੀ ਕੀਤੀ, ਠੀਕ ਆ ਜੀ, ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦੀ।
ਜੀ। ਇਹ ਜਿਹੜੇ ਕੀ ਬਦਨਾਮੀ ਇਹਨਾਂ ਨੇ ਕੀ ਕੀਤੀ?
ਭਾਜੀ, ਮੇਰੇ ਤੋਂ ਸਾਰੇ ਪ੍ਰੂਫ ਨੇ, ਮੇਰੇ ਤੋਂ ਰਿਕਾਰਡਿੰਗਾਂ ਨੇ, ਠੀਕ ਆ। ਅੱਜ ਮੈਂ ਉਮਰ ਸੈਲਰ 'ਚ ਪੇਸ਼ ਹੋਈ ਸੀਗੀ, ਉੱਥੇ ਸਰ ਨਹੀਂ ਮੈਨੂੰ ਮਿਲੇ, ਮੇਰੇ ਨਾਲ ਜਿਹੜੇ ਬੰਦੇ ਗਏ ਸੀਗੇ ਸਰ ਸਾਨੂੰ ਮਿਲੇ ਨਹੀਂ, ਉਹਨਾਂ ਨੇ ਮੰਡੇ ਦਾ ਟਾਈਮ ਦਿੱਤਾ ਆ ਸਾਨੂੰ।
ਜੀ। ਜੀ।
ਮੈਂ ਮੰਡੇ ਨੂੰ ਉਮਰ ਸੈਲਰ 'ਚ ਹੁਣ ਕੇਸ ਪਾਵਾਂਗੀ ਤੇ ਮੈਂ, ਠੀਕ ਆ, ਮੈਂ ਇਹਨਾਂ ਨੂੰ ਬੜੇ ਤਰਲੇ ਕੀਤੇ ਸੀ ਭਾਜੀ, ਮੈਂ 2 ਦਿਨ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ, ਮੈਂ ਕਿਹਾ ਵੀ ਮੇਰੇ ਨਾਲ ਬਹਿ ਕੇ ਪੰਚਾਇਤੀ ਫੈਸਲਾ ਕਰ ਲਾ, ਠੀਕ ਆ, ਵੀ ਮੈਂ ਤੇਰੇ ਕੋਲ ਕੁਛ ਨਹੀਂ ਲੈਣਾ, ਮੈਂ ਸਿਰਫ ਆਪਣਾ ਸਮਾਨ ਲਵਾਂਗੀ, ਜੋ ਮੇਰਾ ਕੱਪੜਾ ਲੀੜਾ ਤੇਰੇ ਘਰੇ ਪਿਆ ਉਹ ਲਵਾਂਗੀ, ਤੇ ਜੋ ਮੇਰੇ ਮਾਪਿਆਂ ਨੇ ਮੈਨੂੰ ਦਿੱਤਾ ਮੈਂ ਉਹ ਚੀਜ਼ ਚੱਕਾਂਗੀ, ਮੈਂ ਤੇਰਾ ਕੋਲ ਕੁਛ ਨਹੀਂ ਮੰਗਦੀ।
ਜੀ। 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 ਜੀ।
ਠੀਕ ਹੈ ਜੀ। ਇਸ ਬੰਦੇ ਨੇ ਮੇਰੀ ਗੱਲ ਨਹੀਂ ਸੁਣੀ। ਕੱਲ ਮੈਨੂੰ ਥਾਣੇ 'ਚ, ਮੈਂ ਕਮ ਸੇ ਕਮ ਕੱਲ ਮੈਂ 11 ਵਜੇ ਦੀ ਥਾਣੇ 'ਚ ਬੈਠੀ ਹੋਈ ਸੀਗੀ ਜਾ ਕੇ, ਫਿਰ ਉਹਨਾਂ ਨੇ ਮੈਨੂੰ ਫੇਰ ਭੇਜਤਾ ਸੀ।
ਜੀ
ਭਾਜੀ ਹੁਣੀ ਕਹਿੰਦੇ ਵੀ ਤੁਸੀਂ 2 ਵਜੇ ਤੋਂ ਬਾਅਦ ਆਇਓ।
ਜੀ
ਮੈਂ 4 ਵਜੇ ਇਹਨਾਂ ਨੂੰ ਫੋਨ ਕਰਵਾਇਆ ਸੀ ਜਾ ਕੇ ਉੱਥੇ, ਇਹ ਉੱਥੇ ਪੇਸ਼ ਨਹੀਂ ਹੋਏ।
ਜੀ
ਮੈਨੂੰ ਕਿਹਾ ਸੀ ਤੇ ਮੈਨੂੰ ਆਉਣ ਲੱਗੇ ਵੀ ਇਹ ਗੱਲ ਕਹੀ, ਮੈਂ ਕਿਹਾ ਦੇਖ ਮੈਂ ਵਾਪਸ ਹੀ ਜਾ ਰਹੀ ਹਾਂ ਘਰ ਨੂੰ, ਜੇ ਤੁਸੀਂ ਕਿਉਂ ਨਹੀਂ ਪੇਸ਼ ਹੋਏ। ਇਹਨੇ ਮੈਨੂੰ ਇੰਨੀ ਗੰਦੀ ਤੇ ਲੈਂਗੁਏਜ ਬੋਲੀ ਨਾ ਇਸ ਬੰਦੇ ਨੇ, ਠੀਕ ਆ। ਉਹਨਾਂ ਨੇ ਰਿਕਾਰਡਿੰਗ ਕੀਤੀ ਹੋਈ ਸੀ ਦੀ, ਇਹਨੇ ਇੰਨੀ ਗੰਦੀ ਲੈਂਗੁਏਜ ਬੋਲੀ ਨਾ ਕਿ ਉਹਨਾਂ ਨੇ ਰਿਕਾਰਡ ਕਰ ਲਿਆ। ਉਹਨਾਂ ਨੇ ਇਹੀ ਕੋਰਟ ਦੇ ਵਿੱਚ ਜਿੱਥੇ ਮੈਂ ਘੁੰਮਣ ਸੈਲੇ ਪੁਲਿਸ ਉੱਥੇ ਅਸੀਂ ਸਾਰਾ ਕੁਝ ਸੁਣਾ ਕੇ ਆਏ ਹਾਂ, ਰਿਕਾਰਡਿੰਗਾਂ ਵੀ ਸੁਣਾ ਕੇ। ਇਹਨਾਂ ਨੇ ਮੇਰੇ ਤੇ ਇੰਨਾ ਹੀ ਇਲਜ਼ਾਮ ਵੀ ਲਗਾਤਾ ਕਿ ਤੂੰ ਪੈਸੇ ਲੈ ਗਈ ਚੱਕ ਕੇ, 35,000 ਰੁਪਇਆ ਸੋਨਾ ਲੈ ਗਈ ਮੇਰੇ ਘਰੋਂ ਚੱਕ ਕੇ। ਕਿ ਫਿਰ ਇਹ ਮੰਨ ਨਹੀਂ ਪਿਆ ਥਾਣੇ ਵਿੱਚ ਵੀ ਇਹਨੇ ਕੋਈ ਸਮਾਨ ਨਹੀਂ ਚੱਕਿਆ।
ਜੀ।
ਇਹਨੂੰ ਮੈਂ ਵੀ ਪੁੱਛਿਆ, ਮੈਂ ਕਿਹਾ ਤੇਰੇ ਘਰੋਂ ਮੈਂ ਕੁਛ ਲੈ ਕੇ ਗਈ ਸੀ? ਕਹਿੰਦਾ ਮੈਂ ਸੋਰੀ ਫੀਲ ਕਰਦਾ ਇਸ ਚੀਜ਼ ਦੀ ਰੂਬੀ, ਵੀ ਮੇਰੇ ਤੋਂ ਗਲਤੀ ਹੋ ਗਈ, ਮੈਂ ਕਹਿ ਹੋ ਗਿਆ।
ਜੀ।
ਠੀਕ ਆ, ਮੇਰੇ ਕੋਲ ਸਾਰੇ ਸਬੂਤ ਪਏ ਨੇ ਭਾਜੀ, ਤੇ ਇਹਦੇ ਨਾਲ ਦੱਸੋ ਮੈਂ ਕਿੱਦਾਂ ਰਹਿ ਲਵਾਂ। ਇਹਨੇ ਮੈਨੂੰ ਇੰਨੇ ਕੁ ਬੰਦਿਆਂ 'ਚ ਬਦਨਾਮ ਕਰਤਾ, ਫਲਾਣੇ ਮੁੰਡੇ ਨਾਲ ਭੱਜ ਗਈ ਤੂੰ, ਢੀਂਗੜੇ ਮੁੰਡੇ ਨਾਲ ਭੱਜ ਗਈ ਤੂੰ, ਉਹਦੇ ਨਾਲ ਗਲਤ ਆ, ਆ ਕੇ ਇਹਨੇ ਕੁੱਟ ਮਾਰ ਇੰਨੀ ਕਰਨੀ ਮੇਰੇ ਨਾਲ, ਠੀਕ ਆ। ਤੇ ਉਸ ਤੋਂ ਬਾਅਦ ਭਾਜੀ ਇਹਨੇ ਮੈਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ, ਜਿੱਦਾਂ ਇਹਨੂੰ ਮੁੰਡੇ ਸਿਖਾ ਦਿੰਦੇ ਸੀ, ਸਾਰੀ ਸਾਰੀ ਰਾਤ ਇਹਨੇ ਸੌਣ ਨਹੀਂ ਦੇਣਾ, ਇਹਨੇ ਮੈਨੂੰ ਕੁੱਟਣਾ ਮਾਰਨਾ। ਇਸ ਚੀਜ਼ ਤੇ ਮੇਰੇ ਸੱਸ ਸਹੁਰੇ ਗਵਾਹੀ ਦੇਣਗੇ ਵੀ ਹਾਂ, ਨਾ ਮੈਨੂੰ ਸੱਸ ਵੱਲੋਂ ਪ੍ਰੋਬਲਮ ਆ, ਨਾ ਮੈਨੂੰ ਸਹੁਰੇ ਵੱਲੋਂ ਪ੍ਰੋਬਲਮ ਆ, ਠੀਕ ਆ।
ਜੀ ਜੀ
ਭਰਾ ਇਹਦਾ ਮੈਨੂੰ ਇੰਨਾ ਗੰਦ ਬਕਦਾ ਸੀ ਗਲੀ 'ਚ ਖੜ ਕੇ, ਮੈਨੂੰ ਏਦਾਂ ਬਕਵਾਸ ਕਰਦਾ ਸੀ ਕਿ ਜੇਠ ਦਾ ਮਤਲਬ ਆਉਂਦਾ ਸੀ ਮੈਨੂੰ ਗੰਦ ਬਕਣ ਦਾ।
ਜੀ।
ਦੱਸੋ ਤੁਸੀਂ ਪੱਤਰਕਾਰ ਚੋ, ਹੁਣ ਤੁਸੀਂ ਮੈਨੂੰ ਦੱਸੋ ਵੀ ਜੇਠ ਦਾ ਮਤਲਬ ਬਣਦਾ ਮੈਨੂੰ ਇੰਨਾ ਗੰਦ ਬਕਣ ਦਾ?
ਜੀ ਬਿਲਕੁਲ। ਪਰ ਜੀ
ਫੇਰ ਇਹਦਾ ਜਿਹੜਾ ਮਾਮੇ, ਇਹਨਾਂ ਨਿੰਮੇ ਮਾਮੇ ਦਾ ਮੁੰਡਾ, ਉਹ ਵੀ ਮੈਂ ਉਹਨੂੰ ਵਿੱਚ ਹੀ ਰੱਖਿਆ ਹੋਇਆ ਆ।
ਜੀ
ਉਸ ਮੁੰਡੇ ਨੇ ਮੈਨੂੰ ਮੂੰਹ ਤੇ ਹੱਥ ਫੇਰ ਕੇ ਕਿਹਾ ਸੀਗਾ, ਕਹਿੰਦਾ ਇਹਦੇ ਦਾ ਭਰਾਵਾਂ ਨੂੰ ਮੈਂ ਮਾਰਨਾ, ਇਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਤੇਰੇ ਭਰਾ ਮਾਰਨੇ, ਅੱਜ ਲਾ ਲੈਣੇ ਮੇਰੇ ਭਰਾਵਾਂ ਨੂੰ ਹੱਥ ਇਹ, ਜਿਨ੍ਹਾਂ ਚ ਇੰਨੀ ਜ਼ਰੂਰਤ ਹੈ ਨਾ ਹੁਣ ਮੇਰੇ ਭਰਾਵਾਂ ਨੂੰ ਇਹ ਹੱਥ ਲੈ ਲੈਣ, ਸਾਡੇ ਸਾਰੇ ਸਬੂਤ ਨੇ ਸਾਡੇ ਕੋਲ।
ਜੀ, ਮੈਂ ਰੂਬੀ ਜੀ ਇੱਕ ਗੱਲ ਕਰਨਾ ਚਾਹਾਂਗਾ। ਜਿੱਦਾਂ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਹਾਂਜੀ। ਮੇਰੇ ਵਿਆਹ ਨੂੰ ਤਾਂ ਜੀ ਹੋ ਗਏ 10-12 ਸਾਲ ਹੋ ਗਏ ਨੇ।
ਪਰ ਇਹ ਲੜਾਈਆਂ ਪਹਿਲਾਂ ਤੋਂ ਕਿ ਹੁਣ ਤੋਂ ਵਧੀਆਂ?
ਮੇਰੇ 2 ਸਾਲ 3 ਸਾਲ ਤੋਂ ਇਹ ਲੜਾਈਆਂ ਹੋ ਰਹੀਆਂ ਮੇਰੇ ਘਰ 'ਚ। ਮੈਂ ਬਹੁਤ ਬਰਦਾਸ਼ਤ ਕੀਤਾ, ਮੈਂ ਇਹਦੇ ਮੋਨੂ ਦੇ ਬੜੇ ਤਰਲੇ ਕੀਤੇ, ਮੇਰੇ ਬੱਚਿਆਂ ਨੇ ਵੀ ਬੜੇ ਤਰਲੇ ਕੀਤੇ ਕਿ ਪਾਪਾ ਤੂੰ ਲੜਨਾ ਮੰਮਾ ਨਾਲ। ਮੈਂ ਖੁਦ ਇਹਨੂੰ ਕਿਹਾ, ਮੈਂ ਕਿਹਾ ਮੋਨੂ ਅੱਖੀ ਦੇਖੇਗਾ ਕੰਨੀ ਸੁਣੇਗਾ, ਮੈਨੂੰ ਗਲਤ ਕਹਿਣਾ, ਏਦਾਂ ਗਲਤ ਨਹੀਂ ਕਹਿਣਾ। ਇਹਨੂੰ ਜਿੱਦਾਂ ਮੁੰਡੇ ਸੁਣਾ ਕੇ ਰਾਤ ਨੂੰ ਘਰੇ ਭੇਜਦਾ ਤੇ ਮੇਰਾ ਭਾਜੀ ਨੇ ਸਾਰੀ ਸਾਰੀ ਰਾਤ ਨਹੀਂ ਸੌਣ ਦੇਣਾ।
ਤੇ ਪਰ ਇਹ ਤਾਂ ਹੁਣ ਵੀ ਕਹਿ ਰਹੇ ਤੁਸੀਂ ਕਿਸੇ ਬੰਦੇ ਨਾਲ ਰਹਿ ਰਹੇ ਹੋ, ਕੀ ਇਹ ਗੱਲ ਸਹੀ ਹੈ? ਹੁਣ ਤੁਸੀਂ ਕਿਸੇ ਨਾਲ ਇਸ ਟਾਈਮ ਰਿਲੇਸ਼ਨ 'ਚ ਹੋ?
ਬਸ ਭਾਜੀ ਮੇਰੀ ਗੱਲ ਸੁਣੋ, ਜੇ ਮੇਰੀ ਗੱਲ ਸੁਣੋ, ਜਦੋਂ ਕਹਿ ਰਹੇ ਆ ਨਾ ਮੈਂ ਕਿਸੇ ਬੰਦੇ ਨਾਲ ਰਹਿ ਰਹੀ, ਫਿਰ ਮੈਨੂੰ ਫੈਸਲਾ ਕਰ ਲਈ ਮੇਰੇ ਨਾਲ।
ਤੁਸੀਂ ਆਪਣੇ ਕਿੱਥੇ ਰਹਿ ਰਹੇ ਹੋ, ਭਰਾ ਕਰਕੇ ਕਿੱਥੇ?
ਮੈਂ ਜਿੱਥੇ ਮਰਜ਼ੀ ਰਵਾਂ ਭਾਜੀ, ਮੈਂ ਤਾਂ ਆਪਣੇ ਘਰਦਿਆਂ ਨਾਲ ਵੀ ਨਹੀਂ ਰਹਿਣਾ। ਮੈਂ ਤਾਂ ਉਹਨਾਂ ਨੂੰ ਵੀ ਕਹਿ ਦਿੱਤਾ ਸੀਗਾ, ਮੈਂ ਕਿਹਾ ਮੈਂ ਨਾ ਤੁਹਾਡੇ ਨਾਲ ਰਹਿਣਾ, ਨਾ ਮੈਂ ਆਪਣੇ ਸਹੁਰੇ 'ਚ ਰਹਿਣਾ, ਮੈਂ ਮੇਰੀ ਕਦੇ ਦੀ ਜ਼ਿੰਦਗੀ ਆ, ਮੈਂ ਜਿੱਥੇ ਮਰਜ਼ੀ ਰਵਾਂ। ਮੈਂ ਪੁਲਿਸ ਵਿੱਚ ਥਾਣੇ ਵਿੱਚ ਵੀ ਇਹ ਗੱਲ ਕਹਿ ਕੇ ਮੈਂ ਨਿਕਲੀ, ਪੁਲਿਸ ਵਾਲਿਆਂ ਨੇ ਮੈਨੂੰ ਖੁਦ, ਕੁਲਵਿੰਦਰ ਸਿੰਘ ਨੇ ਮੈਨੂੰ ਇੰਨੀ ਗੱਲ ਕਹੀ ਸੀ, ਕਹਿੰਦਾ ਹਾਂ ਕੁੜੀਆਂ, ਤੂੰ ਕੁੜੀਆਂ ਅੱਜ ਕੱਲ੍ਹ ਆਪਣੇ ਪੈਰਾਂ ਤੇ ਖੁਦ ਸਟੈਂਡ ਹੋ ਰਹੀਆਂ ਨੇ। ਮੈਂ ਕਿਹਾ ਹਾਂਜੀ, ਬਸ ਉਹੀ ਸੋਚ ਹੁਣ ਮੇਰੀ ਆ, ਨਾ ਕਿਸੇ ਬੰਦੇ ਨਾਲ ਰਹਿਣਾ, ਨਾ ਕਿਸੇ ਜਨਾਨੀ ਨਾਲ ਰਹਿਣਾ, ਮੈਂ ਇਕੱਲੀ ਜਿੱਥੇ ਮਰਜ਼ੀ ਰਵਾਂ ਮੈਂ।
ਪਰ ਤੁਹਾਡੇ ਬੱਚੇ ਜਿਹੜੇ ਛੋਟੇ ਛੋਟੇ, ਦੇਖ 10 ਸਾਲ ਦੀ ਬੇਟੀ।
ਜੀ ਤੁਹਾਡੇ ਸਾਹਮਣੇ ਹੁਣ ਤੁਸੀਂ ਮੈਨੂੰ ਖੁਦ, ਇੱਕ ਮਿੰਟ ਭਾਜੀ, ਇੱਕ ਮਿੰਟ, ਤੁਹਾਡੇ ਸਾਹਮਣੇ ਹੁਣ ਕੀ ਕਹਿ ਰਹੇ, ਕਿਸੇ ਬੰਦੇ ਨਾਲ ਰਹਿ ਰਹੀ, ਸਾਡੇ ਸਾਹਮਣੇ ਕਹਿ ਰਹੇ ਹੋ?
ਰੂਬੀ ਜੀ। ਜੀ ਜੀ।
ਫਿਰ ਦੱਸੋ ਇਹ ਕਿੱਦਾਂ ਬੰਦਾ ਸਹੀ ਹੈ, ਕਿੱਦਾਂ ਇਹਦੇ ਨਾਲ ਮੈਂ ਰਹਿ ਲਵਾਂ, ਦੱਸੋ ਮੈਨੂੰ।
ਜੀ, ਪਰ ਰੂਬੀ ਜੀ, ਤੁਹਾਡੇ ਦੋਨਾਂ ਦੇ ਕਲਾ ਕਲੇਸ਼ 'ਚ ਤੁਹਾਡੇ ਦੋ ਮਾਸੂਮ ਬੱਚੇ, ਤੁਹਾਡੀ ਇੱਕ ਬੇਟੀ ਹੈ ਜਿਹੜੀ ਕਿ ਜਵਾਨੀ ਦੀ ਦਹਲੀਜ਼ 'ਤੇ ਪੈਰ ਰੱਖਣ ਵਾਲੀ ਹੈ, ਇੱਕ ਛੋਟਾ ਬੇਟਾ ਹੈ।
ਇਹ ਪਿਓ ਨੂੰ ਸੋਚਣਾ ਚਾਹੀਦਾ ਸੀ ਭਾਜੀ, ਮੈਨੂੰ ਸੋਚਣਾ ਚਾਹੀਦਾ। ਮੇਰੀ ਗੱਲ ਸੁਣੋ, ਹੁਣ ਮੈਂ ਤਾਂ ਸਾਰਾ ਕੁਝ ਸੱਚ ਬਕਣਾ। ਜਨਾਨੀ ਤੋਂ ਲੈ ਕੇ ਬੰਦਿਆਂ ਤੱਕ ਇਹਨਾਂ ਦੇ ਘਰ ਸ਼ਰਾਬਾਂ ਚੱਲਦੀਆਂ ਪਈਆਂ ਆ। ਮਾਂ ਇਹਨਾਂ ਦੀ ਪੀਂਦੀ, ਚਰਦਿਆਂ ਦੀ ਮਾਂ ਲਾਂਦੀ ਆ। ਦੱਸੋ ਉਹ ਜਨਾਨੀ ਹੈ ਕਿ ਬੰਦਾ ਏ?
ਜੀ।
ਦੱਸੋ ਮੈਨੂੰ, ਮੈਂ ਮੂੰਹ ਤੇ ਕਹਿਣ ਨੂੰ ਤਿਆਰ ਆ ਇਸ ਚੀਜ਼ਾਂ ਨੂੰ।
ਜੀ, ਪਰ ਤੁਸੀਂ ਕਹਿ ਰਹੇ ਹੋ ਨਾ ਮੈਨੂੰ ਉਹਨਾਂ ਤੇ ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਉਹੀ ਤਾਂ ਮੈਂ ਕਹਿੰਦੀ ਨੇ, ਇਹਨੂੰ ਜੇ ਇੰਨੀ ਇੱਜ਼ਤ ਇਹਨੂੰ ਪਿਆਰੀ ਸੀ, ਮੇਰੇ ਬੱਚੇ ਜਵਾਨ, ਕੁੜੀ ਜਵਾਨ ਹੁੰਦੀ, ਇਹਨੂੰ ਉਦੋਂ ਇੱਜ਼ਤ ਰੱਖਣੀ ਚਾਹੀਦੀ ਸੀ। ਮੈਂ ਆਪਣੀ ਜਨਾਨੀ ਦੀ ਕਿੰਨੀ ਬਦਨਾਮੀ ਕਰ ਰਹੇ ਆ ਗਲੀ ਦੇ ਵਿੱਚ, ਇਹਨੇ ਮੈਨੂੰ ਮੁੰਡਿਆਂ ਤੋਂ ਗਲਤ ਕਹਵਾਤਾ ਹੈ। ਤੇ ਉਸ ਤੋਂ ਬਾਅਦ ਰੋਡ ਦੇ ਉੱਤੇ ਇਹਨੇ ਮੁੰਡਿਆਂ ਨੂੰ ਕਿਹਾ ਮੇਰੀ ਜਨਾਨੀ ਗਲੀ ਦੇ ਉੱਤੇ ਰੋਡ ਤੋਂ ਲੰਘੂਗੀ ਤੇ ਮੇਰੀ ਜਨਾਨੀ ਦੀ ਵੀਡੀਓ ਬਣਾ ਕੇ ਹੈ ਫੇਸਬੁੱਕਾਂ ਤੇ ਪਾ ਦਿਓ, ਨੈੱਟ ਤੇ ਪਾ ਦਿਓ। ਇਹ ਕਿਹੜੀਆਂ ਕਰਤੂਤਾਂ ਬੰਦੇ ਇੱਦਾਂ ਕਹਿੰਦੇ ਜਨਾਨੀਆਂ ਬਾਰੇ?
ਜੀ।
ਦੱਸੋ ਮੈਨੂੰ।
ਪਰ ਹੋ
ਮੇਰਾ ਫੋਨ ਰਿਕਾਰਡਿੰਗ ਤੇ ਲਾਓ, ਮੈਂ ਜੋ ਬੋਲ ਰਹੀ ਹਾਂ ਮੈਂ ਸੱਚ ਬੋਲਦੀ ਪਈ ਹਾਂ, ਤੁਸੀਂ ਵੀ ਪੇਸ਼ ਕਰਿਓ ਰਿਕਾਰਡਿੰਗ ਮੇਰੀ ਉੱਥੇ।
ਜੀ ਮੈਡਮ, ਪਰ ਕੋਈ ਤੁਹਾਨੂੰ ਹੋ ਸਕਦਾ ਤੁਹਾਨੂੰ ਕੋਈ ਗੁੰਮਰਾਹ ਕਰਦਾ ਹੋਵੇ ਜੇ ਤੁਹਾਡੇ, ਪਰ ਇਹਦੇ ਵਿੱਚ ਤੁਹਾਡੇ ਮਾਸੂਮ ਬੱਚਿਆਂ ਦਾ ਤਾਂ ਕੋਈ ਕਸੂਰ ਨਹੀਂ ਨਾ ਦੋਨਾਂ 'ਚ।
ਭਾਜੀ ਬੱਚਿਆਂ ਦਾ, ਮੇਰੇ ਬੱਚਿਆਂ ਨੂੰ ਮੈਂ ਤਾਂ ਖੁਦ ਕਹਿੰਦੀ ਮੇਰੇ ਬੱਚਿਆਂ ਦਾ ਕੋਈ ਕਸੂਰ ਨਹੀਂ। ਮੈਨੂੰ ਕਿੰਨੇ ਤਰਲੇ ਕੀਤੇ ਸੀ ਇਸ ਬੰਦੇ ਦੇ ਅੱਗੇ ਕਿ ਮੋਨੂ ਜੇ ਤੂੰ ਪੀ ਕੇ ਆਨਾ ਨਾ ਆਰਾਮ ਨਾਲ ਪੈ ਜਿਆ ਕਰ। ਮੇਰੇ ਬੱਚੇ ਖੁਦ ਡਰਦੇ ਮੇਰੇ ਨਾਲ ਸੌਂਦੇ ਸੀ ਭਾਜੀ।
ਜੀ।
ਇਹਨੇ ਮੇਰੇ ਬੱਚੇ ਨੂੰ ਆਪ ਦੂਰ ਕੀਤੇ ਆ। ਜੇ ਮੈਂ ਚਾਹਾਂ ਨਾ ਕਿ, ਮੇਰੀ ਗੱਲ ਸੁਣੋ, ਮੈਂ ਚਾਹਾਂ ਨਾ ਕਿ ਇਹਨਾਂ ਦੇ ਸਾਰੇ ਟੱਬਰ ਦੇ ਨਾਲ ਲਗਾ ਕੇ ਨਾ ਮੈਂ ਤਾਂ ਘਰ ਦੇ ਮੂਹਰੇ ਅੱਗ ਲਾ ਕੇ ਆਪਣੇ ਆਪ ਨੂੰ ਮੈਂ ਫੂਕ ਲਵਾਂ ਤੇ ਸਾਰਾ ਟੱਬਰ ਨਹੀਂ ਬੱਚੇ ਚੁੱਕਣਾ ਏ।
ਹੁਣ
ਇਹ ਹਜੇ ਵੀ ਮੇਰੇ ਤੇ ਇਲਜ਼ਾਮ ਲਾ ਰਿਹਾ ਪੁੱਠੇ ਸਿੱਧੇ।
ਪਰ ਮੈਡਮ, ਜੇ ਤੁਹਾਡਾ ਕੋਈ ਨੇੜਤਾ ਹੁੰਦੀ ਹੋਵੇ ਕਿਸ ਤਰ੍ਹਾਂ ਹੋ ਸਕਦੀ ਹੈ?
ਹਾਂ, ਮੇਰੀ ਜੇ ਨਿਬੇੜਨਾ ਚਾਹੁੰਦਾ ਨਾ ਭਾਜੀ, ਮੈਂ ਮੰਡੇ ਤੱਕ ਰਹਿ ਹਜੇ ਵੀ ਮੈਂ ਮੰਡੇ ਨੂੰ ਮੈਂ ਵੂਮਨ ਸੈਲਰ 'ਚ ਪੇਸ਼ ਹੋਣਾ। ਮੈਂ ਅੱਜ ਵੀ ਜਾ ਕੇ ਆਈ, ਮੈਂ ਹਜੇ ਹੁਣੇ ਆ ਕੇ ਬੈਠੀ ਆ, ਮੈਂ ਹੁਣੇ ਆ ਕੇ ਬੈਠੀ ਆ।
ਠੀਕ।
ਇਹ ਤਾਂ ਝੂਠ ਬੋਲਿਆ, ਕਹਿੰਦਾ ਮੈਨੂੰ ਫੋਨ ਕੀਤਾ। ਮੈਂ ਕਿਉਂ ਤੈਨੂੰ ਫੋਨ ਕਰਨਾ?
ਜੀ, ਪਰ ਜੇ ਤੁਹਾਡੀ ਕੋਈ ਨੇੜਤਾ ਹੁੰਦੀ ਕਿਸੇ ਤਰ੍ਹਾਂ ਹੋ ਸਕਦੀ ਹੈ ਬੱਚਿਆਂ ਦੇ ਭਵਿੱਖ ਲਈ?
ਮੇਰੀ ਕੋਈ ਨਹੀਂ ਭਾਜੀ, ਇਸ ਬੰਦੇ ਨਾਲ ਮੈਂ ਨਹੀਂ ਰਹਿਣਾ। ਇਹਦੇ ਤੋਂ ਹੁਣ ਮੈਂ ਆਪਣਾ ਫੈਸਲਾ ਲੈਣਾ ਕਿ ਇਹ ਨਹੀਂ ਤਲਾਕ ਦੇਗਾ ਨਾ, ਮੈਂ ਆਪਣਾ ਇੱਕ ਤਰਫੇ ਦਾ ਤਲਾਕ ਲੈ ਲੈਣਾ ਬਸ। ਉਹ ਮੈਂ ਕਿੱਦਾਂ ਲੈਣਾ, ਮੇਰੇ ਨਾਲ ਖੜੇ ਆ ਸਾਰੇ ਗਵਾਂਢ ਨੂੰ, ਠੀਕ ਆ। ਮੈਨੂੰ ਬਹੁਤ ਸਪੋਰਟ ਆ ਮੇਰੇ ਭੈਣ ਭਾਈਆਂ ਦੀ, ਠੀਕ ਆ। ਉਹਨਾਂ ਦਾ ਦਿੱਤਾ ਕਦੇ ਮੈਂ ਭੁੱਲ ਨਹੀਂ ਸਕਦੀ। ਬਸ ਜੇ ਇਹ ਨਹੀਂ ਮੰਨੇਗਾ ਨਾ, ਫੇਰ ਤਾਂ ਇਹ ਜੋ ਮੈਂ ਆਪਣਾ ਖਰਚਾ ਵੀ ਜਿੰਨਾ ਮੈਂ ਬੂਮਰ ਸੈਲਰ ਚ ਲਿਖਾਵਾਂਗੀ ਨਾ, ਉਹ ਇਹਨੂੰ ਪੇਸ਼ ਕਰਨਾ ਪੈਣਾ। ਜੇ ਨਾ ਕਰੇਗਾ ਨਾ, ਮੈਨੂੰ ਹੋਰ ਗਾਂਹ ਪੇਸ਼ ਹੋ ਦੂੰਗੀ ਫਿਰ ਮੈਂ ਜਾ ਕੇ।
ਤੇ ਤੁਹਾਡੇ ਬੱਚੇ?
ਬੱਚੇ ਪਾਲੇ ਹੀ ਨੇ 18 ਸਾਲਾਂ ਤੱਕ। ਮੈਂ ਨਾ ਬੱਚਾ ਮਾਂ ਦਾ ਹੋ ਸਕਦਾ ਪੱਕਾ, ਨਾ ਪਿਓ ਦਾ ਹੋ ਸਕਦਾ ਪੱਕਾ, ਠੀਕ ਆ।
ਮੈਡਮ ਜੀ, ਪਰ ਜਿੱਦਾਂ
ਜਦੋਂ ਮੈਂ ਆਪਣੇ ਖੁਦ, ਮੇਰੀ ਗੱਲ ਸੁਣ ਵੀਰੇ, ਜਦੋਂ ਮੈਂ ਖੁਦ ਪੈਰਾਂ ਤੇ ਸਟੈਂਡ ਹੋ ਜੂੰਗੀ ਨਾ, ਮੈਂ ਬੱਚਾ ਜਦੋਂ ਮਰਜ਼ੀ ਲੈ ਸਕਦੀ ਹਾਂ।
ਜੀ। ਜੀ ਬਿਲਕੁਲ।
ਠੀਕ ਹੈ ਨਾ? ਮੈਂ ਵੂਮਨ ਸੈਲਰ ਤੇ ਵੀ ਇਹੀ ਲਿਖਾਇਆ ਆ ਕਿ ਹਜੇ ਮੈਂ ਆਪਣੇ ਬੰਦੇ ਕੋਲ ਫੈਸਲਾ ਲੈ ਰਹੀ ਹਾਂ, ਠੀਕ ਆ।
ਰੂਬੀ ਜੀ, ਰੂਬੀ ਜੀ, ਰੂਬੀ ਜੀ, ਰੂਬੀ ਜੀ,
ਫਿਰ ਵੀ ਮੈਂ ਤਲਾਕ ਲੈਣ ਤੋਂ ਬਾਅਦ ਵੀ ਮੈਂ ਸੋਚੂੰਗੀ ਕਿ ਮੈਂ ਆਪਣੇ ਬੰਦੇ ਨਾਲ ਰਹਿਣਾ ਚਾਹਾਂਗੀ ਕਿ ਨਹੀਂ ਰਹਿਣਾ ਚਾਹਾਂਗੀ। ਬਸ ਇੱਕ ਵਾਰੀ ਮੈਂ ਇਹਦੇ ਕੋਲੋਂ ਫੈਸਲਾ ਲੈਣਾ ਲੈਣਾ, ਠੀਕ ਹੈ।
ਰੂਬੀ ਜੀ, ਪਰ ਰੂਬੀ ਜੀ, ਰੂਬੀ ਜੀ, ਇੱਕ ਗੱਲ ਸੁਣੋਗੇ?
ਤਲਾਕ ਹੋਣ ਤੋਂ ਬਾਅਦ ਵੀ ਮੈਂ ਇਹ ਸੋਚੂੰਗੀ।
ਹਾਂਜੀ।
ਰੂਬੀ ਜੀ, ਬੇਸ਼ੱਕ ਤੁਸੀਂ ਬਿਲਕੁਲ ਆਪਣੀ ਜ਼ਿੰਦਗੀ ਦੇ ਫੈਸਲੇ ਲੈ ਰਹੇ ਹੋ, ਤੁਹਾਨੂੰ ਹੱਕ ਆ, ਪਰ ਤੁਹਾਨੂੰ ਪਤਾ ਕਿ ਜਿਹੜੇ ਲੋਕ ਤੁਹਾਨੂੰ ਇੱਦਾਂ ਕਹਿ ਰਹੇ, ਮੈਂ ਇੱਕ ਐਜ਼ ਏ ਪੱਤਰਕਾਰ ਹੀ ਕਹਿ ਰਿਹਾ, ਐਜ਼ ਏ ਮੈਂ ਕੋਈ ਉਹਦਾ ਨਹੀਂ ਕਹਿ ਰਿਹਾ ਵੀ ਜਿਹੜੇ ਲੋਕ
ਭਾਜੀ, ਕੱਲ ਵੀ ਪੱਤਰਕਾਰ ਥਾਣੇ ਵਿੱਚ ਆਇਆ ਸੀ, ਉਹ ਰੁਕਿਆ ਕਿਉਂ ਨਹੀਂ? ਜੋ ਪੱਤਰਕਾਰ ਸੀਗਾ ਉਹ ਖੜਦਾ।
ਜੀ, ਮੈਨੂੰ ਨਹੀਂ ਪਤਾ।
ਪੱਤਰਕਾਰ ਥੋੜੇ ਹੁੰਦੇ, ਭੱਜਦੇ ਨਹੀਂ ਹੁੰਦੇ। ਪੱਤਰਕਾਰ ਬੰਦਿਆਂ ਨੂੰ ਆਪਣੇ ਨੂੰ ਬੁਲਾਉਂਦਾ ਸੀ, ਤੁਹਾਨੂੰ ਪੱਤਰਕਾਰ ਨੂੰ ਭੇਜਤਾ ਸੀ ਉੱਥੇ। ਠੀਕ ਆ, ਪੱਤਰਕਾਰ ਬੰਦੇ ਵੀ ਭੇਜ ਸਕਦਾ ਵੀ ਤੁਸੀਂ ਆਏ ਸੀ, ਮੈਨੂੰ ਭੇਜਤਾ।
ਮੈਨੂੰ ਨਹੀਂ ਪਤਾ ਜੀ ਕੌਣ ਆਏ ਸੀ। ਰੂਬੀ ਜੀ, ਮੈਨੂੰ ਨਹੀਂ ਪਤਾ ਕੌਣ ਆਏ ਸੀ, ਪਰ ਮੈਂ ਤੁਹਾਨੂੰ ਇੱਕ ਐਜ਼ ਏ ਇੱਕ ਨੋਰਮਲ ਪਰਸਨ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਪੱਤਰਕਾਰ ਨੇ।
ਮੈਂ ਉਹਨੂੰ ਸ਼ਕਲ ਤੋਂ ਚੰਗੀ ਤਰ੍ਹਾਂ ਪਹਿਚਾਣਦੀ, ਜਿਹੜਾ ਪੱਤਰਕਾਰ ਆਇਆ ਸੀ ਨਾ, ਉਹ ਕੋਈ ਪੱਤਰਕਾਰ ਨਹੀਂ ਹੈਗਾ ਵੀਰੇ। ਮੈਂ ਉਹਨੂੰ ਚੰਗੀ ਤਰ੍ਹਾਂ ਹੀ ਜਾਣਦੀ ਆ, ਠੀਕ ਆ।
ਜੀ।
ਉਹਦਾ ਮੈਂ ਘਰ-ਬਾਰ ਵੀ ਜਾਣਦੀ ਸੀ। ਮੈਂ ਥਾਣੇ ਚੋਂ ਮੈਂ ਸਿੱਧਾ ਉਹਨੂੰ ਲੈ ਕੇ ਉਹਦੇ ਘਰ ਪਹੁੰਚ ਵੀ ਸਕਦੀ ਸੀ ਪੁਲਿਸ ਲੈ ਕੇ ਵੀ ਆਹ ਪੱਤਰਕਾਰ ਆ, ਕਰਾਓ ਇਨਕੁਆਇਰੀ ਇਹਦੀ, ਕਿੱਥੋਂ ਦੀ ਇਹ ਪੱਤਰਕਾਰ ਬੰਦਾ ਹੈਗਾ ਇਹ।
ਜੀ। ਚਲੋ ਹੁਣ ਤੁਸੀਂ ਰੂਬੀ ਜੀ ਇਹ ਦੱਸੋ, ਤੁਸੀਂ ਰੂਬੀ ਜੀ ਜੇ ਹੁਣ ਤੁਹਾਡੇ ਕੋਈ ਨੇੜਤਾ ਹੁੰਦੀ ਹੈ ਤੁਹਾਡੇ ਇੱਥੇ ਜੇ ਇਹਨਾਂ ਭਾਈ ਸਾਹਿਬ ਨਾਲ, ਤੇ ਸਾਡਾ ਤਾਂ ਅਸੀਂ ਤਾਂ ਇਹੀ ਚਾਹਾਂਗੇ ਕਿ ਤੁਹਾਡਾ ਘਰ, ਕਿਉਂਕਿ ਇਹਨਾਂ ਨੇ ਸਾਨੂੰ ਬੁਲਾਇਆ ਸੀ ਤੇ ਅੱਜ ਮੇਰਾ ਪੱਖ ਲੈਣਾ ਤੁਹਾਡਾ ਫਰਜ਼ ਸੀਗਾ, ਤਾਂ ਮੈਂ ਤੁਹਾਡਾ ਪੱਖ ਲੈ ਰਿਹਾ ਹਾਂ ਵੀ ਜੇ ਤੁਹਾਡੇ ਨਾਲ ਕੋਈ ਵੀ ਗਲਤ ਗੱਲ ਹੋਈ ਆ ਤੇ ਤੁਹਾਨੂੰ ਹੱਕ ਆ ਉਹ ਤੁਸੀਂ ਗੱਲ ਕਰਨ ਦਾ, ਤੇ ਤੁਸੀਂ ਜੋ ਕਹਿ ਰਹੇ ਹੋ ਸਹੀ ਕਹਿ ਰਹੇ ਹੋ। ਪਰ ਜਿਹੜੇ ਤੁਹਾਨੂੰ ਲੋਕ ਕਹਿ ਰਹੇ ਆ ਵੀ ਵੂਮਨ ਸੈੱਲ 'ਚ ਇੱਦਾਂ ਖਰਚਾ ਲੱਗ ਜਾਂਦਾ, ਫਲਾਣਾ ਲੱਗ ਜਾਂਦਾ, ਪਰ ਉਹ ਬੜਾ ਲੌਂਗ ਲਾਸਟਿੰਗ ਡਿਸੀਜ਼ਨ ਹੁੰਦਾ ਆ, ਪਰ ਉਨੀ ਦੇਰ 'ਚ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਕੀ ਆ ਉਹ ਖਰਾਬ ਹੋ ਸਕਦਾ।
ਭਾਜੀ, ਮੈਨੂੰ ਇਸ ਚੀਜ਼ ਦਾ ਹੁਣ ਮੈਂ ਤਾਂ ਬਹੁਤ ਸੋਚਿਆ ਸੀਗਾ, ਮੈਨੂੰ ਬਹੁਤ ਟਾਈਮ ਦਿੱਤਾ ਸੀਗਾ, ਸਾਲ ਤੋਂ ਇੱਕ ਟਾਈਮ ਦੇ ਰਹੀ ਆ ਰਹੀ ਸੀਗੀ ਕਿ ਮੋਨੂ, ਇਹਦੀ ਮਾਂ ਪਤਾ ਕੀ ਕਹਿੰਦੀ ਹੁੰਦੀ ਸੀਗੀ, ਬੇਸ਼ੱਕ ਵੀਰੇ ਮੇਰੀ ਰਿਕਾਰਡਿੰਗ ਲਾ ਲਓ, ਮੈਂ ਏਦਾਂ ਹੀ ਬੋਲਾਂਗੀ ਬਦਤਮੀਜ਼ੀ ਨਾਲ, ਠੀਕ ਹੈ ਨਾ।
ਜੀ। ਜੀ।
ਇਹਦੀ ਮਾਂ ਨੇ ਮੈਨੂੰ ਪਤਾ ਕੀ ਕਿਹਾ ਸੀਗਾ, ਇਹਨਾਂ ਨੂੰ ਕੱਢ ਗੰਦ ਨੂੰ। ਇਹ ਲਫ਼ਜ਼ ਬੋਲਣ ਵਾਲੇ ਮੈਂ ਨੂੰਹ ਧੀ ਆ ਜੀ ਇਹਨਾਂ ਦੇ ਘਰ ਦੀ, ਦੱਸੋ ਮੈਨੂੰ ਪਹਿਲਾਂ।
ਜੀ।
ਮੇਰੇ ਬੰਦੇ ਨੇ ਖੁਦ ਮੈਨੂੰ ਇੰਨੀ ਗੱਲ ਕਹੀ ਆ, ਕਹਿੰਦਾ ਇਹ ਮੁੰਡਿਆਂ ਕੋਲ ਜਾਂਦੀ ਫਿਰਦੀ ਆ। ਦੱਸੋ ਇਹ ਗੱਲਾਂ ਬੰਦੇ ਨੂੰ ਕਹਿਣ ਵਾਲੀਆਂ? ਖੁਦ ਗਲੀ 'ਚ ਖੜ ਕੇ, ਬਨੇਰੇ ਤੇ ਖੜ ਕੇ ਇੰਨੀਆਂ ਇੰਨੀਆਂ ਗੱਲਾਂ ਕਹੀਆਂ, ਕੀ ਇੱਜ਼ਤ ਆ ਮੇਰੀ ਉਸ ਘਰ ਵਿੱਚ?
ਪਰ ਦੱਸੋ ਬਾਈ ਜੀ, ਕੀ ਤੁਹਾਡਾ ਨਾਮ?
ਫਿਰ ਇਹ ਮੇਰੀ ਕਮਾਈ ਖਾਂਦਾ ਸੀ ਮੇਰਾ ਬੰਦਾ।
ਮੋਨੂ ਜੀ, ਤੁਹਾਡੀ ਵਾਈਫ ਵੀ ਵਿੱਚੇ ਗੱਲ ਕਰ ਰਹੀ, ਤੁਸੀਂ ਦੱਸੋ, ਉਹ ਸਾਫ਼ ਕਹਿ ਰਹੇ ਆ ਵੀ ਤੁਸੀਂ ਉਹਨਾਂ ਬਾਰੇ ਇੱਦਾਂ ਦੀ ਗਲਤ ਗੱਲ ਬੋਲੀ ਆ। ਤੁਸੀਂ ਇਹ ਨਾ ਸੋਚੋ ਤੁਸੀਂ ਬੁਲਾਇਆ ਮੈਂ ਤੁਹਾਡੀ ਗੱਲ ਕਰਾਂਗਾ।
ਭਾਈ ਇੱਦਾਂ ਦੀ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਯਾਰ। ਮੈਂ ਇਹ ਗਲਤੀਆਂ ਕਰਦੇ ਸੀਗੇ, ਮੈਂ ਸਮਝਾ ਰਿਹਾ ਸੀ ਇਹਨਾਂ ਨੂੰ ਕਿ ਆਪਾਂ ਇਹ ਕੰਮ ਨਾ ਕਰੀਏ। ਮੈਂ ਇਹਨਾਂ ਦੇ ਘਰਦਿਆਂ ਨੂੰ ਵੀ ਖਬਰ ਲਾਈ ਸੀਗੀ।
ਕਿਹੜੀ ਗਲਤੀ ਕਰ ਰਹੇ ਨੇ?
ਬਸ ਇਹੀ ਫੋਨ ਇੱਕ ਦੂਜੇ ਨੂੰ ਕਰਦੇ ਸੀਗੇ।
ਕਿਹਨੂੰ ਕੌਣ ਕਰਦਾ?
ਉਹ ਮੁੰਡੇ ਨੂੰ, ਕਾਕੇ ਨੂੰ ਫੋਨ ਕਰਦੇ ਸੀਗੇ। ਮੈਂ ਮਨਾ।
ਕਿਹੜਾ ਕਾਕਾ ਕੌਣ ਆ ਜੀ?
ਓਏ ਤੂੰ ਕਾਕੇ ਦਾ ਨਾਂ ਨਾ ਲੈ ਮੋਨੂ, ਮੈਂ ਤੈਨੂੰ ਪਾੜ ਦੇਣਾ ਪਿੱਛੋਂ ਆ ਕੇ ਜੇ ਤੂੰ ਕਾਕੇ ਦਾ ਨਾਂ ਲੈ ਲਿਆ।
ਤੂੰ ਆ ਜਾ ਭਰਾਵਾ, ਫਿਰ ਕੋਈ ਨਹੀਂ।
ਜੇ ਮੈਂ ਉਹਦੇ ਨਾਲ ਨਹੀਂ ਹੈਗੀ, ਮੇਰੀ ਗੱਲ ਸੁਣ ਮੋਨੂ, ਉਸ ਬੰਦੇ ਨਾਲ ਜੇ ਮੈਂ ਨਹੀਂ ਨਾ ਹੈਗੀ, ਮੈਂ ਸ਼ਰੇਆਮ ਹੋ ਜੂਗੀ, ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦਾ, ਇੰਨਾ ਸੋਚ ਲੈ ਤੂੰ ਹੁਣ।
ਰੂਬੀ, ਤੈਨੂੰ ਉਹਦਾ ਹੀ ਫੋਨ ਆ ਰਿਹਾ ਸੀਗਾ ਹਨਾ ਕਾਕੇ ਦਾ, ਤਾਂ ਹੀ ਗੱਲ ਹੋਈ ਆ। ਤੇਰੇ ਚਾਰ ਸਿਮ ਵੀ ਤੋੜਤੀ, ਫੋਨ ਵੀ ਤੋੜਤਾ, 4 ਮਹੀਨਿਆਂ ਬਾਅਦ ਫੇਰ ਤੂੰ ਉਹਨੂੰ ਫੋਨ ਲਾਤਾ।
ਮੋਨੂ, ਮੇਰੀ ਗੱਲ ਸੁਣ ਲੈ, ਤੂੰ ਉਸ ਮੁੰਡੇ ਨਾਲ ਨਜਾਇਜ਼ ਕੀਤੀ, ਇੱਕ ਮਿੰਟ ਮੇਰੀ ਗੱਲ ਸੁਣ, ਤੂੰ ਉਸ ਮੁੰਡੇ ਨਾਲ ਨਜਾਇਜ਼ ਕੀਤੀ ਕਿ ਨਹੀਂ ਕੀਤੀ?
ਕਿੰਨੇ ਕੀਤੀ? ਅਸੀਂ ਉਹਨੂੰ ਘੇਰਿਆ, ਉਹਨੇ ਘੇਰਿਆ ਸਾਨੂੰ।
ਮੈਂ ਤੇਰਾ ਤਾਂ ਪੱਖ ਲੈਣ ਦੀ ਮਾਰੀ, ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਤੇਰਾ ਪੱਖ ਲੈਣ ਦੀ ਮਾਰੀ ਮੈਂ ਉਹਦੀ ਭੈਣ ਨੂੰ ਫੋਨ ਕੀਤਾ, ਮੈਨੂੰ ਕੀ ਪਤਾ ਉਹ ਮੁੰਡੇ ਦਾ ਕੋਲ ਨੰਬਰ ਚੱਲਦਾ ਪਿਆ ਉਹਦੀ ਭੈਣ ਦਾ। ਫੇਰ ਮੇਰੀ ਗੱਲ ਹੋਈ ਕੋਈ ਮੁੰਡੇ ਨਾਲ? ਮੈਂ ਮੁੰਡੇ
ਚੱਲ ਨਹੀਂ ਹੋਈ, ਫੇਰ ਤੇਰਾ ਫਰਜ਼ ਨਹੀਂ ਘਰੋਂ ਜਾਣ ਦਾ? ਤੂੰ ਉਹਦੇ ਮਗਰ ਲੱਗ ਕੇ ਉਹਦੇ ਗਈ ਆ ਉੱਥੇ।
ਕਿਉਂ? ਓਏ ਮੇਰੀ ਗੱਲ ਸੁਣ, ਤੂੰ ਮੈਨੂੰ ਕੀ ਕਿਹਾ ਸੀ ਜਦੋਂ ਮੈਂ ਆਪਣੇ ਪੇਕੇ ਆਈ ਸੀ? ਕਹਿੰਦਾ ਇੱਥੇ ਮਾਂ ਆਈ ਆ। ਤੂੰ ਕਹੀ ਨਹੀਂ ਗੱਲ ਕਿ ਨਹੀਂ ਕਹੀ ਮੈਨੂੰ?
ਜੋ ਮਰਜ਼ੀ ਕਹੀ ਚੱਲ, ਜੋ ਕਹਿਣਾ ਕਹੀ ਚੱਲ, ਜੋ ਤੇਰੇ ਦਿਲ ਚ ਆਂਦਾ ਕਹੀ ਚੱਲ।
ਅੱਛਾ, ਤੇ ਤੂੰ ਸੱਚਾ ਵੀ ਇੰਨੀ ਗੱਲ ਦੱਸ ਦੇ, ਤੂੰ ਇੰਨੀ ਗੱਲ ਕਹੀ ਕਿ ਨਹੀਂ ਕਹੀ ਇੱਥੇ ਮੱਝ ਆਈ ਆ ਉਹ?
ਮੈਂ ਕਾਹਨੂੰ ਕਹੂੰਗਾ ਇੰਨੀ ਗੱਲ, ਦੱਸ ਪਾਗਲ ਆ ਮੈਂ?
ਅੱਛਾ, ਤੂੰ ਕਹੀ ਨਹੀਂ ਆ ਮੋਨੂ, ਇਹ ਤੂੰ ਜੇ ਤੂੰ ਸੱਚਾ ਨਾ, ਜੇ ਤੂੰ ਸੱਚਾ ਨਾ, ਬਸ ਤੂੰ ਮੈਨੂੰ ਛੱਡ ਦੇ, ਪਰ ਮੈਂ ਤੇਰੇ ਕੋਲ ਹੁਣ ਕਦੇ ਜ਼ਿੰਦਗੀ 'ਚ ਨਹੀਂ ਆਣਾ।
ਹੂੰ ਹੂੰ
ਪਰ ਹੁਣ ਮੇਰਾ ਇੰਨਾ ਕੁ ਹੋ ਗਿਆ ਨਾ, ਤੇ ਤਾਂ ਮਨ ਇੰਨਾ ਕੁ ਉੱਠ ਗਿਆ ਨਾ, ਹੁਣ ਸੱਚ ਪੁੱਛਾਂ ਨਾ, ਮੇਰਾ ਬੱਚਾ ਤੋਂ ਵੀ ਮਨ ਟੁੱਟ ਗਿਆ।
ਤੂੰ ਭਰਾਵਾ ਮੈਂ ਘਰ ਵਸਾਣਾ ਆਪਣਾ, ਘਰੇ ਆ ਜਾ, ਨਿਆਣੇ ਦੇਖ ਆਪਣੇ, ਠੀਕ ਆ ਨਾ? ਪਾਗਲਾਂ ਵਾਲੀਆਂ ਗੱਲਾਂ ਨਾ ਕਰ, ਆਪਣੇ ਘਰੇ ਆ ਜਾ ਬਸ।
ਮੈਂ ਨਹੀਂ ਆਣਾ ਘਰ ਤੇਰੇ ਘਰ ਤਾਂ ਮੈਂ ਨਾ, ਮੇਰੀ ਜੁੱਤੀ ਵੀ ਨਹੀਂ ਕਦੀ ਆਊਗੀ ਤੇਰੇ ਘਰ 'ਚ, ਸਮਝ ਆਈ ਨਾ? ਮੈਂ ਤੈਨੂੰ ਕੱਲ ਥਾਣੇ 'ਚ ਬੁਲਾਇਆ ਸੀ ਨਾ, ਮੈਂ ਤਾਂ ਬਹਿ ਕੇ ਪੰਚਾਇਤੀ ਫੈਸਲਾ ਕਰ ਲਾ।
ਉਹ ਤੇਰੀ ਸੋਚ ਆ।
ਮੋਨੂ, ਇਹ ਦੇਖੋ, 1 ਰੁਪਈਏ ਦੀ ਚੀਜ਼ ਨਹੀਂ ਮੰਗਣੀ, 1 ਰੁਪਈਏ ਦੀ, ਸਿਰਫ ਮੈਂ ਆਪਣਾ ਜੋ ਮੇਰੇ ਮਾਂ ਬਾਪ ਨੇ ਮਿਹਨਤ ਕਰਕੇ ਮੈਨੂੰ ਦਿੱਤਾ ਨਾ, ਮੈਂ ਉਹ ਮੰਗਣਾ।
ਉਹ ਸਾਰਾ ਕੁਛ ਤੇਰਾ ਹੀ ਆ ਬਹੂ, ਘਰੇ ਆ ਕੇ ਨਿਆਣਿਆਂ ਨੂੰ ਦੇਖ ਆਪਣਿਆਂ ਨੂੰ, ਠੀਕ ਆ ਨਾ?
ਕੀ?
ਨਿਆਣਿਆਂ ਨੂੰ ਦੇਖ ਆਪਣੇ ਘਰੇ ਆ ਕੇ, ਜੇ ਨਹੀਂ ਹੁੰਦਾ ਤਾਂ ਕੋਈ ਗੱਲ ਹੈਗੀ ਨਾ, ਆਪਣੇ ਘਰੇ ਆ ਜਾ। ਸਹੇਲੀ ਘਰੇ ਵੀ ਰਹਿ ਰਹੀ ਹੈ ਨਾ, ਕੋਈ ਸਹੇਲੀ ਸਹੂਲੀ ਨਹੀਂ ਮੈਨੂੰ ਪਤਾ, ਤੂੰ ਆਪਣੇ ਘਰੇ ਆ ਜਾ ਬਸ।
ਸੋ ਬੇਟਾ, ਕੀ ਨਾਮ ਹੈ ਤੁਹਾਡਾ? ਥੋੜਾ ਬੇਟੇ ਦੀ ਅਸੀਂ ਬੇਟੀ ਦੀ ਸ਼ਕਲ ਹੀ ਦਿਖਾਦੇ, ਕੈਮਰਾ ਥੱਲੇ ਰੱਖਾਂਗੇ, ਕੈਮਰਾ ਥੋੜਾ ਮਾਈਕਲ। ਬੇਟਾ, ਕੀ ਨਾਮ ਹੈ ਤੇਰਾ?
ਹਰਮਨ।
ਹਰਮਨ ਬੇਟਾ, ਮੰਮਾ ਬਾਤ ਕਰ ਰਹੀ ਹੈ, ਤੁਹਾਨੂੰ ਪਤਾ ਮੰਮਾ ਨੂੰ ਪਾਪਾ ਕੁੱਟਦੇ ਹੁੰਦੇ ਸੀ ਕਿ ਨਹੀਂ?
ਨਹੀਂ, ਮੰਮਾ ਨੂੰ ਨਹੀਂ ਕੁੱਟਦੇ ਹੁੰਦੇ ਸੀ, ਪਰ ਜਦੋਂ ਮੰਮਾ ਗਲਤੀ ਕਰਦੇ ਹੁੰਦੇ ਸੀ ਉਦੋਂ ਮੰਮਾ ਥੋੜ੍ਹਾ ਪਾਪਾ ਬੋਲਦੇ ਹੁੰਦੇ ਸੀ।
ਮੰਮਾ ਕੀ ਗਲਤੀ ਕਰਦਾ ਸੀ ਪੁੱਤ?
ਇੰਨਾ ਮੈਨੂੰ ਨਹੀਂ ਪਤਾ ਹੈਗਾ ਮੰਮਾ ਕੀ ਕਰਦੇ ਸੀ। ਬਾਕੀ ਬਾਅਦ 'ਚ ਜਦੋਂ ਅਸੀਂ ਸੁੱਤੇ ਹੁੰਦੇ ਸੀ, ਪਾਪਾ ਥੋੜ੍ਹਾ ਬੋਲਦੇ ਹੁੰਦੇ ਸੀ, ਫਿਰ ਅਸੀਂ ਸੋ ਜਾਂਦੇ ਸੀ।
ਮੈਮ ਰੂਬੀ ਜੀ, ਇਹ ਤੁਹਾਡੇ ਬੱਚੇ ਕਹਿ ਰਹੇ ਵੀ ਪਾਪਾ ਤੁਹਾਨੂੰ ਨਹੀਂ ਕੁੱਟਦੇ ਸੀ।
ਭਾਜੀ, ਮੇਰੀ ਗੱਲ ਸੁਣੋ, ਇਹ ਬੱਚੇ ਨਾ, ਇਹ ਬੱਚਿਆਂ ਨੂੰ ਸਿਖਾਤਾ, ਇਹ ਬੱਚੇ ਹੀ ਮੈਨੂੰ ਕਹਿੰਦੇ ਸੀ, ਮੰਮਾ ਤੂੰ ਘਰੋਂ ਨਿਕਲ ਸਕਦੀ ਆ ਵੀ ਪਾਪਾ ਤੈਨੂੰ ਇੰਨਾ ਪਰੇਸ਼ਾਨ ਕਰਦਾ। ਅੱਜ ਇਹ ਬੱਚੇ ਸਿਖਾਏ ਹੋਏ ਨੇ, ਡਰਾਏ ਹੋਏ, ਉਹ ਡਰਦੇ ਆ ਬੱਚੇ ਮੇਰੇ।
ਦੱਸ ਬੇਟਾ, ਸਹੀ ਗੱਲ ਹੈ?
ਜੇ ਮੈਂ ਬੱਚੇ ਹੁਣ ਆਪਣੇ, ਮੇਰੀ ਗੱਲ ਸੁਣੋ ਭਾਜੀ, ਮੈਨੂੰ ਤੰਗ ਨਾ ਕਰੋ, ਠੀਕ ਆ?
ਨਹੀਂ।
ਮੈਂ ਹੁਣੀ ਬੱਚੇ ਥਾਣੇ 'ਚ ਆ, ਮੈਂ ਫੋਨ ਕਰਦੀ ਮੈਂ ਕੁਲਜੀਤ ਸਿੰਘ ਨੂੰ, ਠੀਕ ਆ? ਤੇ ਮੈਂ ਬੂਮਰ ਸੈਲਰ ਤੇ ਵੀ ਫੋਨ ਕਰ ਦਿੰਦੀ ਆ, ਠੀਕ ਆ? ਮੈਂ ਉਧਰ ਬੰਦੇ ਜਿਹੜੇ ਮੇਰੇ ਨਾਲ ਗਏ ਸੀ ਨਾ, ਮੈਂ ਉਹਨਾਂ ਨੂੰ ਫੋਨ ਕਰਕੇ ਨਾ, ਮੈਂ ਥਾਣੇ ਆ ਰਹੀ ਆ। ਆ ਬੱਚੇ ਮੈਂ ਹੁਣ ਲੈਣ ਆ ਰਹੀ ਆ ਬੱਚੇ, ਇਹ ਹੱਕ ਨਹੀਂ ਹੈ ਨਾ ਹੁਣ ਬੱਚੇ ਲੈਣ ਦਾ, ਵੀ ਤਾਂ ਫੋਨ ਦਾ, ਮੈਂ ਬੱਚੇ ਲੈਣ ਆ ਰਹੀ ਆ, ਠੀਕ ਆ ਨਾ?
ਜੀ
ਇਹਨੇ ਬੱਚੇ ਜਿਹੜੇ ਮੇਰੇ ਡਰਾਤੇ ਨਾ ਮੇਰੇ ਬੱਚੇ, ਮੈਂ ਬੱਚੇ ਲੈਣ ਆ ਰਹੀ ਹਾਂ ਹੁਣੀ ਮੈਂ,
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡਾ ਹੱਕ ਬਣਦਾ ਜੀ, ਜੋ ਇਹਨਾਂ ਨੇ ਬੁਲਾਇਆ ਸੀ ਤਾਂ ਸਪਸ਼ਟ ਗੱਲ ਹੈ।
ਠੀਕ ਆ? ਹੁਣ ਇਸ ਬੰਦੇ ਨੂੰ ਨਾ ਮੈਂ, ਮੇਰੀ ਗੱਲ ਸੁਣ ਲਓ ਭਾਜੀ, ਮੈਂ ਮਿਹਨਤ ਕਰ ਰਹੀ ਹਾਂ ਨਾ, ਮੇਰਾ ਪੈਸਾ ਜਿੰਨਾ ਲੱਗਦਾ ਨਾ ਮੈਂ ਲਾ ਦੂੰਗੀ, ਪਰ ਹੁਣ ਇਹ ਬੰਦੇ ਦੀਆਂ ਨਾ ਮੈਂ ਕਰੀਸੀਆਂ ਇੰਨੀਆਂ ਕੁ ਕਰਾਣੀਆਂ ਨਾ, ਜੇ ਇਹਦੇ ਇਸ ਬੰਦੇ ਦੇ ਪਟੇ ਨਾ ਪਵਾਏ ਨਾ, ਮੈਂ ਵੀ ਇੱਕ ਮਾਂ ਦੀ ਜੰਮੀ ਨਹੀਂ ਹੋਊਂਗੀ ਜਿਸ ਬੰਦੇ ਨੇ ਮੈਂ ਧੱਕਾ ਨਾ ਚੜਾਇਆ ਕਿਸੇ ਤਰ੍ਹਾਂ ਵੀ, ਠੀਕ ਹੈ ਨਾ?
ਜੀ
ਇਹਨੂੰ ਮੈਂ ਬਹੁਤ ਪਿਆਰ ਨਾਲ ਰੱਖਿਆ ਸੀਗਾ। ਮੈਂ ਸੁਧਾ ਹੀ ਗੱਲ ਤਾਂ ਮੈਂ ਨਹੀਂ ਰਹਿਣਾ ਇਹਦੇ ਨਾਲ ਬਸ। ਮੈਂ ਚਾਹੇ ਬੰਦੇ ਨਾਲ ਰਵਾਂ, ਚਾਹੇ ਜਨਾਨੀ ਨਾਲ ਰਵਾਂ, ਇਹ ਮੇਰਾ ਕੁਝ ਨਹੀਂ ਕਰ ਸਕਦਾ। ਮੈਂ ਜਨਾਨੀ ਜਾਂ ਤਾਂ ਜੇ ਬੰਦੇ 'ਚ ਇੱਕ ਉਹ ਨਹੀਂ ਨਾ ਹੁੰਦੀ ਹਿੰਮਤ, ਤੇ ਜਨਾਨੀ ਤਾਂ ਗਲਤ ਕਦਮ ਚੱਕਦੀ ਆ।
ਜੀ, ਪਰ ਮੈਮ ਬੜਾ ਸੋਚ ਸਮਝ ਕੇ ਤੁਸੀਂ ਜੋ ਵੀ ਡਿਸੀਜਨ ਲੈਣਾ, ਪਲੀਜ਼ ਆਪਣੇ ਬੱਚਿਆਂ ਦਾ ਖਿਆਲ ਜ਼ਰੂਰ ਰੱਖੋ।
ਬੱਚਿਆਂ ਨੂੰ ਨਹੀਂ ਕੁਛ ਵੀ ਹੋਣ ਦੂੰਗੀ ਮੈਂ। ਇਹਨੂੰ ਪਹਿਲਾਂ ਵੀ ਕਿਹਾ, ਜੇ ਮੇਰੇ ਬੱਚਿਆਂ ਨੂੰ ਕੁਛ ਹੋ ਗਿਆ ਨਾ, ਮੈਂ ਤੇਰਾ ਘਰ ਦਾ ਕੱਲਾ ਕੱਲਾ ਅੰਗ ਵੇਚ ਦੂੰਗੀ ਤੇਰਾ। ਮੈਂ ਕਿਹਾ ਮੋਨੂ, ਮੈਂ ਜੇ ਮੇਰੇ ਨਿਆਣਿਆਂ ਨੂੰ ਕੁਛ ਹੋ ਗਿਆ, ਇੰਨਾ ਸੋਚ ਲਵੇ ਇਹ।
ਜੀ
ਮੁੰਡੇ ਦੇ ਖਾਤਰ ਨਾ, ਮੈਂ ਮੁੰਡੇ ਖਾਤਰ ਅੱਜ ਵੀ ਬਹੁਤ ਕੁਛ ਕਰਕੇ ਆਈ ਹਾਂ ਉੱਥੇ। ਅੱਜ ਵੀ ਹੁਣੀ ਮੈਂ ਆ ਕੇ ਫਿਲਹਾਲ ਬੈਠੀ ਹਾਂ, ਮੈਂ ਰੋਟੀ ਲੱਗੀ ਸੀ ਬਣਾ ਕੇ ਖਾਣ, ਤੁਹਾਡਾ ਫੋਨ ਆ ਗਿਆ, ਇਹਦਾ ਫੋਨ ਦਾ ਮੈਂ ਚੱਕ ਲਿਆ, ਠੀਕ ਆ?
ਜੀ ਜੀ
ਪਰ ਮੈਨੂੰ ਭਾਜੀ ਇਹੀ ਕਰਨੀ ਹੈ, ਜੇ ਹਜੇ ਵੀ ਇਹ ਮੰਨ ਜਾਵੇ ਨਾ, ਹਜੇ ਵੀ ਇਹ ਮੰਨ ਜਾਵੇ ਤਾਂ ਮੇਰਾ ਪੰਚਾਇਤੀ ਫੈਸਲਾ ਤਲਾਕ ਦੇ ਦੇਵੇ ਮੈਨੂੰ। ਤਲਾਕ ਹੋਣ ਤੋਂ ਬਾਅਦ ਵੀ ਮੈਂ 6 ਮਹੀਨੇ ਬਾਅਦ ਦਾ ਡਿਸੀਜਨ ਲੈ ਲਾਂਗੀ ਕੋਈ ਤਾਂ ਕੋਈ। ਮੇਰੇ ਜਦੋਂ ਦਿਮਾਗ ਠੰਡਾ ਹੋਏ, ਮੇਰਾ ਕੁਛ ਡਿਸੀਜਨ ਨਹੀਂ ਆ, ਮੇਰਾ ਇਹ ਡਿਸੀਜਨ ਇਹ, ਮੈਨੂੰ ਤਲਾਕ ਦੇ ਦੇਵੇ, ਠੀਕ ਆ? ਉਸ ਤੋਂ ਬਾਅਦ ਹੀ ਮੈਂ ਸੋਚਾਂਗੀ ਜੋ ਸੋਚਣਾ।
ਜੀ। ਰੂਬੀ ਜੀ, ਜੇ ਤੁਸੀਂ ਡਿਸੀਜਨ 6 ਮਹੀਨੇ ਬਾਅਦ ਲੈਣਾ, ਤਲਾਕ ਲਓ ਹੀ ਨਾ, ਹਜੇ ਵੀ 2-3 ਮਹੀਨੇ ਤੁਸੀਂ ਅਲੱਗ ਰਹਿ ਕੇ ਆਪਣੇ ਮਾਈਂਡ ਨੂੰ
ਨਾ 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 ਭਾਜੀ, ਬਿਲਕੁਲ ਵੀ ਨਹੀਂ। ਇਹ ਤਾਂ ਫਿਰ ਮੈਂ ਤਾਂ ਹੁਣ ਜੋ ਕਰਨਾ ਨਾ ਮੇਰੇ ਨਾਲ, ਜੋ ਮੇਰੀ ਸਪੋਰਟ ਆ ਮੇਰੇ ਨਾਲ, ਠੀਕ ਆ, ਜੋ ਮੈਂ ਕਰਨਾ ਚਾਹੁੰਦੀ ਆ, ਜੋ ਉਹਨਾਂ ਨੂੰ ਮੈਂ ਧੱਕਾ ਕਰ ਰਹੀ ਆ ਕਿ ਮੇਰੇ ਨਾਲ ਜੋ ਵੀ ਕਰੋ ਜਲਦੀ ਕਰੋ ਮੇਰੇ ਨਾਲ, ਠੀਕ ਆ ਨਾ। ਮੈਂ ਆਪਣਾ ਰਵਾਂ ਤੋੜਨਾ ਰਵਾਂ ਤੋੜਨਾ ਮੈਂ ਜੀਵਾਂ, ਠੀਕ ਆ ਨਾ। ਇਹ ਜੇ ਕਹਿੰਦਾ ਨਾ ਇਹ ਬੰਦੇ ਨਾਲ ਰਹਿੰਦੀ ਆ, ਤੇ ਜੇ ਮੈਂ ਬੰਦੇ ਨਾਲ ਇਹ ਰਹਿਣ ਨਹੀਂ ਲੱਗੀ, ਜੇ ਮੈਂ ਰਹਿਣ ਲੱਗ ਗਈ ਨਾ ਤੇ ਮੇਰਾ ਕੁਛ ਵਿਗਾੜ ਵੀ ਨਹੀਂ ਸਕਦਾ। ਫਿਰ ਇਹ ਮੈਨੂੰ ਇਹ ਕਹਿੰਦਾ ਮੇਰੇ ਪਿੱਛੇ ਨੇ ਬੰਦੇ ਲਾਏ। ਭਾਜੀ, 12 ਸਾਲਾਂ ਚ ਇਹਨੂੰ ਮੈਂ ਆਪਣੇ ਪੇਕਿਆਂ ਤੋਂ ਵੀ ਨਹੀਂ ਕੁਛ ਖਵਾਇਆ ਕਿ ਇਹਨੇ ਮੇਰੇ ਪੇਕਿਆਂ ਨੂੰ ਵੀ ਇੰਨਾ ਗੰਦ ਪੱਕਿਆ, ਇਹਨੇ ਮੇਰੇ ਪੇਕਿਆਂ ਸਾਹਮਣੇ ਮੈਨੂੰ ਇੰਨਾ ਕੁੱਟਿਆ ਮਾਰਿਆ।
ਦੱਸੋ ਬ੍ਰਦਰ, ਉਹ ਕਹਿੰਦੇ ਵੀ ਜੇ ਮੈਂ ਰਹਿਣਾ ਚਾਹਾਂ ਤਾਂ ਮੈਂ ਰਹਿ ਸਕਦਾ, ਦੱਸੋ।
ਠੀਕ ਆ,
ਮੈਂ ਤਾਂ ਇਹੀ ਕਹਿਣਾ ਵਾ, ਤੂੰ ਘਰੇ ਆ ਜਾ, ਆਪਣਾ ਘਰੇ ਰਹਿ ਤੇ 2 ਮਹੀਨੇ ਕਹਿੰਦੀ ਵੀ ਨਾ 6 3 ਮਹੀਨੇ ਪਾ ਲਾ ਤੂੰ, ਕੋਈ ਨਹੀਂ, ਪਰ ਘਰੇ ਆ ਜਾ ਆਪਣੇ ਨਿਆਣਿਆਂ 'ਚ, ਠੀਕ ਆ ਨਾ।
ਮੈਂ ਨਹੀਂ ਆਣਾ, ਤੂੰ ਚਾਹੇ ਮੈਨੂੰ ਸਾਲ ਪਾ ਲਾ, ਮੈਂ ਤੇਰੇ ਘਰ ਦਾ ਇੱਕ ਪਲ ਵੀ ਨਹੀਂ ਆਣਾ। ਤੇਰੀ ਤਾਂ ਮੈਂ ਮਹੱਲੇ ਦੀ ਸ਼ਕਲ ਤੱਕ ਨਹੀਂ ਦੇਖਣੀ ਚਾਹੁੰਦੀ, ਖਾਸ ਕਰਕੇ ਪਹਿਲੀ ਗੱਲ ਤਾਂ ਤੇਰੀ, ਜੋ ਤੂੰ ਮੇਰਾ ਬੰਦਾ ਸੀ ਕਿ ਤੂੰ ਮੇਰੀ ਇੰਨੀ ਕੁ ਬਦਨਾਮੀ ਕਰਤੀ, ਜਣੇ ਖਾਣੇ ਮੁੰਡਿਆਂ ਤੋਂ ਮੇਰੀ ਬਦਨਾਮੀ ਕਰਾਤੀ ਤੂੰ, ਠੀਕ ਆ ਨਾ?
ਤੂੰ ਸਹੀ ਕੀਤੀ ਆ ਨਾ, ਤੂੰ ਸਹੀ ਕੀਤਾ ਸਾਰਾ ਕੁਛ।
ਸਮਝ ਆਈ ਨਾ? ਹਾਂ, ਮੈਂ ਤੇ ਗਲਤ ਆ, ਫਿਰ ਤੂੰ ਕਿਉਂ ਮੈਨੂੰ ਪਰੇਸ਼ਾਨ ਕਰ ਰਿਹਾ? ਫਿਰ ਤੂੰ, ਮੈਂ ਜੋ ਗਲਤ ਆ, ਫਿਰ ਤੂੰ ਮੈਨੂੰ ਕਿਉਂ ਰੱਖਣ ਨੂੰ ਫਿਰਦਾ ਪਿਆ ਆ?
ਭਰਾਵਾ, ਨਿਆਣਿਆਂ ਕਰਕੇ ਕਹਿ ਰਿਹਾ, ਘਰੇ ਆ ਜਾ ਬਸ, ਠੀਕ ਆ ਨਾ। ਤੂੰ ਸਹੇਲੀ ਘਰੇ ਵੀ ਰਹਿ ਰਹੀ ਹੈ ਨਾ, ਘਰੇ ਆ ਜਾ ਬਸ।
ਕਿਉਂ ਨਿਆਣੇ? ਨਿਆਣੇ ਬਾਹਰ ਤੋਂ, ਨਿਆਣੇ ਮੈਂ ਪਿੱਛੋਂ ਲੈ ਕੇ ਆਈ ਸੀ? ਇੱਕ ਮਿੰਟ, ਨਿਆਣੇ ਮੈਂ ਪਿੱਛੋਂ ਲੈ ਕੇ ਆਈ ਸੀ?
ਨਹੀਂ ਲੈ ਕੇ ਆਈ ਤਾਂ ਹੀ ਤੈਨੂੰ ਕਹਿੰਦਾ ਨਿਆਣੇ ਤੇਰੇ ਆ, ਤੂੰ ਆਪਣੇ ਨਿਆਣੇ ਵਿੱਚ ਆ ਜਾ।
ਕੋਈ ਨਹੀਂ, ਮੈਂ ਬਹੁਤ ਤੈਨੂੰ ਸਮਝਾਇਆ ਸੀ, ਮੈਂ ਵੀ ਤੈਨੂੰ ਸਾਲ ਹੋ ਗਿਆ ਸੀ ਇੱਕ ਸਮਝਾਉਂਦੀ ਸੀ ਤੈਨੂੰ, ਮਹੱਲੇ ਵਾਲੇ ਨੇ ਵੀ ਸਮਝਾਇਆ ਸੀ, ਮੋਨੂ ਤੂੰ ਆਪਣਾ ਘਰ ਖਰਾਬ ਕਰ ਰਿਹਾ ਆ, ਮੋਨੂ ਤੂੰ ਆਪਣਾ ਘਰ ਖਰਾਬ ਕਰ। ਪਰ ਮੋਨੂ ਤੇਰੇ ਤੋਂ ਮੇਰੇ ਇੱਕ ਸਬੂਤ ਨਹੀਂ, ਮੇਰੇ ਤੋਂ ਤੇਰੇ 3600 ਪ੍ਰੂਫ ਆ, 3600 ਸਾਰੇ ਮੰਨਣਗੇ, ਸਾਰੇ ਮੰਨਣਗੇ ਹਾਂ ਕਿ ਅਸੀਂ ਆ ਗੱਲਾਂ ਕੀਤੀਆਂ ਇਹ ਕੁੜੀ ਦੇ ਨਾਲ, ਆ ਗਾਲਾਂ ਅਸੀਂ ਕੱਢੀਆਂ ਕੁੜੀ ਨੂੰ, ਠੀਕ ਆ ਨਾ?
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਰੱਖ ਲਾ ਸਬੂਤ।
ਚੱਲ ਠੀਕ ਆ, ਮਿਲੂੰਗੀ ਤੈਨੂੰ ਬੂਮਰ ਸੈਲਰ ਚ।
ਸੋ ਆਪ ਇੰਸਟਾਗ੍ਰਾਮ ਤੇ ਜਿਹੜੀ ਤੁਸੀਂ ਸਾਰੀ ਰਿਕਾਰਡਿੰਗ ਸੁਣੀ ਹੈ, ਜਿਹਦੇ ਵਿੱਚ ਉਹਨਾਂ ਦਾ ਕਹਿਣਾ ਵੀ ਇਹਨਾਂ ਤੇ ਇਲਜ਼ਾਮ ਲਾ ਰਹੀ ਉਹ ਲੇਡੀਜ਼, ਜਿਹੜੀ ਰੂਬੀ ਨਾਂ ਦੀ ਲੇਡੀਜ਼, ਇਹਨਾਂ ਦੀ ਵਾਈਫ ਇਹਨਾਂ ਤੇ ਇਲਜ਼ਾਮ ਲਾ ਰਹੀ ਆ ਵੀ ਇਹ ਮਾਰਦੇ ਕੁੱਟਦੇ ਸੀ, ਤਾਂ ਜਿਹੜੀ ਭਾਸ਼ਾ ਆ ਉਹ ਵੀ ਤੁਸੀਂ ਦੇਖ ਲਿੱਤੀ ਆ। ਪਰ ਸਭ ਤੋਂ ਵੱਡੀ ਗੱਲ ਆ, ਕੁਛ ਹੋਵੇ ਪਰ ਆਪਣੇ ਬੱਚੇ ਜਿਹੜੇ ਕਿ ਛੱਡਣੇ ਨਹੀਂ ਚਾਹੀਦੇ। ਨਾਲ ਜੇ ਹਸਬੈਂਡ ਮੀਆਂ ਬੀਬੀ ਜੇ ਕੁਛ ਖਟਾਸ ਆ ਵੀ ਜਾਂਦੀ, ਕੋਈ ਸਮੇਂ ਦੂਰ ਰਹਿ ਕੇ ਦੂਰ ਕਰਨੀ ਚਾਹੀਦੀ ਆ। ਕੀ ਨਵੇਂ ਰਿਲੇਸ਼ਨ ਉਹ ਕਦਰ ਸਾਡੀ ਕਰਨਗੇ ਜਿਹੜੇ ਅਸੀਂ ਪੁਰਾਣੇ ਰਿਸ਼ਤਿਆਂ ਵਿੱਚ ਸਾਡੀ ਕਦਰ ਹੋਣੀ ਚਾਹੀਦੀ ਆ? ਬਹੁਤ ਸਾਰੇ ਸਵਾਲ ਆ। ਅੱਜ ਇੱਕ ਘਰ ਰੁਲ ਗਿਆ, ਇੱਕ ਬੱਚੇ ਰੁਲ ਰਹੇ ਨੇ, ਪਰ ਕੀ ਇਹ ਰਿਲੇਸ਼ਨਾਂ ਦੇ ਵਿੱਚ ਸਾਡੀਆਂ ਜ਼ਿੰਦਗੀਆਂ ਨਹੀਂ ਤਬਾਹ ਹੁੰਦੀਆਂ? ਹੁਣ ਤੁਹਾਨੂੰ ਕੀ ਲੱਗਦਾ, ਤੁਹਾਡੀ ਵਾਈਫ ਤੁਹਾਡੇ ਤੋਂ ਆਉਂਗੀ ਕਿ ਹੁਣ ਤੁਹਾਡੇ ਨਾਲ ਅੱਗੇ, ਜਿੱਦਾਂ ਉਹ ਰੂਡਲੀ ਕਹਿ ਰਹੇ ਆ ਵੀ ਮੈਂ ਪਟੇ ਪਾਵਾਂਗੀ ਜਾਂ ਇੱਦਾਂ ਉੱਦਾਂ?
ਮੈਂ ਤਾਂ ਭਾਈ ਤੁਹਾਡੇ ਸਾਹਮਣੇ ਕਹਿ ਰਿਹਾ ਉਹਨਾਂ ਨੂੰ ਕਿ ਘਰੇ ਆ ਜਾ, ਆਪਣੇ ਨਿਆਣੇ ਦੇਖੋ ਹੈ ਨਾ, ਵੀ ਕੋਈ ਨਹੀਂ ਕਿਸੇ ਦਾ ਹੈਗਾ। ਬਾਕੀ ਉਹਨਾਂ ਨੇ ਕੁਛ ਹੋਰ ਸੋਚਿਆ ਹੋਊਗਾ, ਫਿਰ ਮੈਂ ਕੁਛ ਨਹੀਂ ਕਹਿ ਸਕਦਾ।
ਕੀ ਫਰਿਆਦ ਕਰਦੇ ਹੋ?
ਮੈਂ ਤਾਂ ਇਹੀ ਕਹੂੰਗਾ ਕਿ ਘਰੇ ਆ ਜਾਣਾ ਆਪਣੇ ਨਿਆਣਿਆਂ 'ਚ, ਹੈ ਨਾ ਬਈ।
ਸੋ ਅਸੀਂ ਵੀ ਇਹੀ ਚਾਹਾਂਗੇ ਰੂਬੀ ਜੀ, ਜੇ ਤੁਸੀਂ ਇਹ ਵੀਡੀਓ ਦੇਖੋ ਤਾਂ ਤੁਸੀਂ ਆਪਣੇ ਘਰ ਆ ਜਾਓ, ਆਪਣਾ ਪਰਿਵਾਰ ਸਾਂਭੋ। ਜਿਹੜੇ ਇਹ ਤੰਦਾਂ ਦੇ ਰਿਸ਼ਤੇ ਹੁੰਦੇ ਆ, ਨਕਲੀਆਂ ਤੰਦਾਂ ਦੇ, ਇਹ ਜ਼ਿਆਦਾ ਦੇਰ ਨਹੀਂ ਰਹਿੰਦੇ ਹੁੰਦੇ, ਕਿਉਂਕਿ ਜੇ ਆਪਣੇ ਘਰ 'ਚ ਸੁੱਖ ਨਹੀਂ ਮਿਲਿਆ ਤਾਂ ਬਾਹਰ ਦੀ ਉਮੀਦ ਨਾ ਕਰੋ। ਜਿੰਨੇ ਵੀ 4 ਦਿਨ ਦੀ ਚਾਂਦਨੀ ਦਿਖਾਣੀ ਆ, ਉਹਨੇ ਵੀ ਬਾਅਦ 'ਚੋਂ ਐਂ ਹੀ ਛੱਡ ਦੇਣਾ। ਪਰ ਇਹ ਤੁਹਾਡੇ ਨਾਲ ਖੜਾ ਆ, ਅੱਜ ਵੀ ਖੜਾ ਆ, ਪਤਾ ਹੋਣ ਦੇ ਬਾਵਜੂਦ ਵੀ ਖੜਾ ਆ। ਬੱਚੇ ਵੀ ਆ ਛੋਟੇ ਛੋਟੇ, ਪਰਿਵਾਰ ਵੀ ਰੁਲ ਰਿਹਾ, ਸਹੁਰਾ ਸਾਹਿਬ ਨਾਲ ਆ। ਕੀ ਕਹਿੰਦੇ ਉਹ ਬੱਚੇ? ਅੱਜ ਬੱਚਾ ਦੁਖੀ ਹੈ। ਕਿੰਨੇ ਬੇਟੇ ਤੁਹਾਡੇ?
ਮੇਰੇ ਦੋ ਬੇਟੇ ਹੈ ਜੀ।
ਬੇਟੀ?
ਇੱਕ ਬੇਟੀ ਹੈ ਸ਼ਾਦੀशुदा ਜੀ।
ਸਾਰੇ ਵਿਆਹੇ ਆ?
ਸਾਰੇ ਵਿਆਹੇ ਆ ਜੀ।
ਆ ਬੇਟੇ ਨਾਲ ਕੀ ਹੋਇਆ?
ਇਹ ਬੇਟਾ ਬੜੀ ਸੋਹਣੀ ਜ਼ਿੰਦਗੀ ਲਾਈਫ ਕੱਟ ਰਹੇ ਸੀ ਆਪਣੀ। ਇਹ ਪਤਾ ਨਹੀਂ ਇਹ ਇੱਕ ਭਾਣਾ ਵਰਤਾ ਗਿਆ ਸਮਝ ਲਓ, ਇੱਕ 3% ਬੰਦਾ ਵਿੱਚ ਆ ਗਿਆ ਇਹਨਾਂ ਦੇ, ਤੇ ਸਾਨੂੰ ਇਸ ਚੀਜ਼ ਦਾ ਇਲਮ ਹੀ ਨਹੀਂ ਹੋਇਆ। ਅਸੀਂ ਜੋਬ 'ਤੇ ਸੀ, ਮਗਰੋਂ ਆ ਕੇ ਰੰਗ ਰਲੀਆਂ ਮਨਾਉਂਦੇ ਰਹੇ ਇੱਥੇ, ਸਾਨੂੰ ਨਹੀਂ ਪਤਾ ਲੱਗਿਆ, ਨਾ ਕਿਸੇ ਮੁਹੱਲੇ ਵਾਲੇ ਨੇ ਦੱਸਿਆ, ਨਾ ਸਾਨੂੰ ਕੋਈ ਇਹਦੀ ਭਣਕ ਲੱਗੀ। ਜਦੋਂ ਇਹ ਬੋਲਦੇ ਸੀ, ਲੜਦੇ ਝਗੜਦੇ ਸੀ, ਅਸੀਂ ਇਹਨਾਂ ਨੂੰ ਉੱਪਰ ਸੈਪਰੇਟ ਪੋਰਸ਼ਨ ਦਿੱਤਾ ਹੋਇਆ ਸਾਡਾ, ਅਸੀਂ ਕੋਈ ਲੈਣ ਦੇਣ ਹੈ ਨਹੀਂ ਸਾਡਾ ਇਹਨਾਂ ਨਾਲ। ਇਹ ਬੋਲ ਬੋਲ ਬਾਣੀ ਹੈਗੀ ਆ ਜੀ, ਹਜ਼ੂਰੀ ਕਰੀਦੀ ਸਾਰਿਆਂ ਨਾਲ, ਇੱਦਾਂ ਦਾ ਕੋਈ ਮੈਟਰ ਨਹੀਂ ਹੈਗਾ। ਅਤੇ ਸਾਨੂੰ ਜਦੋਂ ਆਹ ਗੱਲ ਦਾ ਪਤਾ ਲੱਗਿਆ, ਜਦੋਂ ਉਹਨੂੰ ਅਸੀਂ ਪੁੱਛਿਆ ਗਿੱਛਿਆ, ਉਹ ਉਲਟਾ ਬੋਲਦੀ ਆ।
ਹੁਣ ਪੁੱਤ ਤੁਹਾਡਾ ਸਭ ਕੁਝ ਜਾਣਦੇ ਹੋਏ ਵੀ ਰੱਖਣ ਨੂੰ ਤਿਆਰ ਆ?
ਹਾਂਜੀ ਹਾਂਜੀ।
ਵੀਡੀਓ ਵੀ ਇਹਦੇ ਕੋਲ ਹੈਗੀਆਂ ਨੇ।
ਹਾਂਜੀ ਹਾਂਜੀ। ਉਹ ਵੀ ਮਜਬੂਰ ਆ, ਹੁਣ ਬੱਚੇ ਨਾ ਰੁਲ ਜਾਣ ਇਸ ਕਰਕੇ ਸਰ।
ਪਰ ਪਰ ਬਹੂ ਤੁਹਾਡੀ ਕਹਿੰਦੀ ਮੈਂ ਨਹੀਂ ਰਹਿਣਾ।
ਉਹ ਨਹੀਂ ਰਹਿਣਾ, ਹੁਣ ਆਪਾਂ ਉਹ 'ਚ ਧੱਕਾ ਤੇ ਆਪਾਂ ਕਰ ਨਹੀਂ ਸਕਦੇ ਕਿਸੇ ਨੂੰ, ਆਪਾਂ ਜ਼ੋਰ ਜ਼ਬਰਦਸਤੀ ਆਪਣਾ ਘਰ 'ਚ ਬੰਨ੍ਹ ਕੇ ਰੱਖ ਨਹੀਂ ਸਕਦੇ। ਉਹ ਆਪਣੀ ਮਰਜ਼ੀ ਕਰੂ ਤੇ ਕਰ ਲਵੇ ਫਿਰ।
ਪਰ ਕੋਈ ਫਰਿਆਦ ਵੀ ਆਪਣੇ ਬੱਚੇ ਨੂੰ ਕਰਨਾ ਚਾਹੂੰਗਾ ਵੀ ਆਪਣੇ ਬੱਚਿਆਂ ਲਈ ਹੀ ਵਾਪਸ ਆ ਜਾਏ?
ਫਿਰ ਅਸੀਂ ਤਾਂ ਬੇਨਤੀ ਕਰ ਸਕਦੇ ਭਈ ਆਪਣੇ ਘਰੇ ਆ ਜਾ, ਬੱਚਿਆਂ ਕੋਲ ਆ ਜਾ ਅਤੇ ਬੱਚੇ ਸਾਂਭ ਆਪਣੇ।
ਸੋ ਪਰਿਵਾਰ ਹਜੇ ਵੀ ਜਿਹੜੀ ਬੇਨਤੀ ਕਰਦਾ ਪਿਆ, ਸਭ ਕੁਝ ਜਾਣਨ ਦੇ ਬਾਵਜੂਦ ਵੀ ਚਲੋ ਘਰ ਹੱਸਦਾ ਖੇਡਦਾ ਬਸਿਆ ਰਵੇ। ਪਰ ਅਸੀਂ ਵੀ ਇਹੀ ਚਾਹਾਂਗੇ ਹੱਸਦਾ ਖੇਡਦਾ ਘਰ ਬਸਿਆ ਰਵੇ। ਜੇ ਕੋਈ ਗਲਤੀਆਂ ਇਹਨਾਂ ਵੱਲੋਂ ਆ ਤਾਂ ਇਹ ਵੀ ਆਪਣੀਆਂ ਗਲਤੀਆਂ ਸੁਧਾਰਨ, ਤੇ ਜੇ ਉਹਨਾਂ ਵੱਲੋਂ ਵੀ ਸੁਧਾਰਨ, ਤਾਂ ਕਿ ਇਹ ਬੱਚਿਆਂ ਦੀ ਜ਼ਿੰਦਗੀ ਬੈਟਰ ਹੋ ਸਕੇ। ਜੋ ਇਹਨਾਂ ਨੇ ਉਹ ਬੱਚੇ ਇਹਨਾਂ ਦੀ ਦਹਿਲੀਜ਼ ਰੱਖ ਰਹੇ ਨੇ, ਵੱਡੀ ਵੱਡੀ 12 ਸਾਲ ਦੀ ਹੈ, ਹੋਰ 2-4 ਸਾਲ ਨੂੰ ਦਹਿਲੀਜ਼ ਰੱਖ ਲੈਣਾ, ਜਵਾਨੀ ਦਹਿਲੀਜ਼ 'ਤੇ ਪੈਰ ਰੱਖਣਾ ਹੈ, ਤਾਂ ਉਹ ਬੱਚੀ ਦੀ ਦੇਖਭਾਲ ਲਈ ਇੱਕ ਮਾਂ ਦਾ ਸਾਇਆ ਬਹੁਤ ਜ਼ਰੂਰੀ ਹੈ। ਸੋ ਬਾਕੀ ਤੁਸੀਂ ਆਪਣੇ ਆਪਣੇ ਕਮੈਂਟਾਂ ਵਿੱਚ ਜ਼ਰੂਰ ਜਵਾਬ ਦੇਣਾ ਕੌਣ ਸਹੀ ਕੌਣ ਗਲਤ ਆ। ਨਵੀਂ ਵੀਡੀਓ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਨਾਲ ਮਨੋਜ ਹੀਰਾ।